ਲੈ ਵੀ ਮਿੱਤਰੋ, ਲੋਕਾਂ ਦਾ ਜਮਾਂ ਪੱਠਾ ਬਹਿ ਗਿਆ, ਮੈਂ ਤਾਂ ਬਹਿ ਕੇ ਉੱਠ ਖੜਿਆ ਪਰ ਲੋਕ ਨਹੀਂ ਉੱਠਦੇ। ਜੇ ਕਿ ਅਜਿਹਾ ਪਤੀ ਪਤਨੀ ਦਾ ਮਾਮਲਾ ਸਾਹਮਣੇ ਆਇਆ, ਆਪਦੇ ਘਰਾਂ ਵਾਲੀ ਨੂੰ ਵਿਆਹ ਕੇ ਤੋਰ ਦਿੰਦਾ ਸੀ, ਤੀਜੇ ਦਿਨ ਨਵਾਂ ਪ੍ਰਾਹੁਣਾ ਇੱਕੋ ਹੀ ਰੰਨ ਬਣਾ ਕੇ ਤੋਰੀ ਰੱਖਦਾ ਸੀ ਤੀਜੇ ਚੌਥੇ ਥਾਂ। ਅੱਜ ਫੜੇ ਗਏ ਨੇ। ਵਿਆਹ ਦਾ ਬਹੁਤ ਵੱਡਾ ਝਾਂਸਾ ਦਿੱਤਾ ਜਾਂਦਾ ਸੀ ਹਰ ਵਾਰੀ ਕਿ ਇਸ ਵਾਰ ਤੇਰੇ ਲਈ ਨਵਾਂ ਮੁੰਡਾ ਮੈਂ ਲੱਭਿਆ। ਪੂਰਾ ਮਾਮਲਾ ਤੁਹਾਨੂੰ ਦਿਖਾਊਂਗਾ, ਖਿੱਚ ਕੇ ਆ ਜਾ, ਖਿੱਚ ਕੇ ਆ ਜਾ। ਬਾਹਰ ਤਾਂ ਖੋਲੋ ਵੀਰੇ, ਬਾਹਰ ਖੋਲੋ, ਆ ਜਾ ਗਾਂ ਲੈ ਕੈਮਰਾਮੈਨ।
ਬਾਹਰ ਖੋਲੋ, ਬਾਹਰ ਖੋਲੋ, ਬਾਹਰ ਖੋਲੋ, ਬਾਹਰ ਤਾਂ ਬਾਹਰ ਖੋਲੋ।
ਇੱਕ ਮਿੰਟ ਵੀਰੇ, ਬਾਹਰ ਖੋਲ।
ਕੌਣ ਹੈ ਬਈ, ਕੌਣ ਹੈ, ਕੌਣ?
ਹੁਣ ਤੈਨੂੰ ਦੱਸਦੇ ਕੌਣ ਆ। ਹੁਣ ਅਸੀਂ ਕੌਣ ਹੋ ਗਏ? ਆਹੀ ਆਹੀ ਘਰ।
ਇੱਕ ਮਿੰਟ ਬਾਈ, ਗੱਲ ਤਾਂ ਕਰਨਾ ਗੱਲ, ਇੱਕ ਮਿੰਟ ਇੱਥੇ ਗੱਲ ਕਰਾਂਗੇ,
ਬਈ ਗਾਂ ਗੱਲ ਬਹਿ ਬਹਿ ਕੇ
ਗੱਲ ਇੱਥੇ ਕਰਨੀ ਆ,
ਚਲਾ ਦੇ
ਗੱਲ ਕਰਦੇ ਬਈ,
ਚੱਲ ਚੱਲ
ਇੱਥੇ ਗੱਲ। ਮੂੰਹ ਕਾਹਤੋਂ ਬੰਦ ਆ?
ਬਹਿ ਬਈ ਬਹਿ ਕੇ ਕੋਈ ਨੀ ਬਈ, ਬਹਿ ਕੇ ਗੱਲ ਕਰਦੇ ਆ।
ਚੱਲ ਅੱਗੇ ਗੱਲ ਕਰ ਲੈ ਜਿਹੜੀ ਕਰਨੀ। ਚੱਲ ਗੱਲ ਕਰ, ਜਿੱਥੇ ਮਰਜ਼ੀ ਗੱਲ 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 ਕਰ ਸਾਡੇ ਨਾਲ, ਜਿੱਥੇ ਮਰਜ਼ੀ ਗੱਲ ਕਰ ਸਾਡੇ ਨਾਲ।
ਨਹੀਂ, ਇੱਥੇ ਆ ਜਾ, ਇੱਥੇ ਆ ਜਾ। ਅੱਛਾ, ਕੋਈ ਨਹੀਂ ਕਰਦੇ ਆ, ਇੱਥੇ ਆ ਜਾ, ਇੱਥੇ ਆ ਜਾ। ਜਿਹੜਾ ਇਹ ਮਾਮਲਾ ਅਸਲ ਦੇ ਵਿੱਚ ਹੋਇਆ ਸੀ, ਇਹ ਮੁੰਡੇ ਦੀ ਮੈਰਿਜ ਹੋਈ ਸੀਗੀ ਤੇ ਇਹਨਾਂ ਦੇ ਫਾਦਰ ਆ, ਇਹ ਦੱਸਦੇ ਨੇ ਵੀ ਇਹ ਬੰਦਾ ਵਿਚੋਲਾ ਸੀ। ਕੁੜੀ ਕੀ ਗੱਲਬਾਤ ਹੋਈ ਆ, ਭੱਜ ਗਈ ਆ ਘਰੋਂ, ਕਿੱਥੇ ਗਈ ਆ ਉਹਦਾ ਕੋਈ ਪਤਾ ਨਹੀਂ। ਕੀ ਇਹ ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਤਾਂ ਬਈ ਕੋਈ ਹੋਵੇ, ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸੋ ਬਈ ਇੱਥੇ ਕਾਹਤੋਂ ਆਏ ਆ?
ਇਹਨਾਂ ਨੂੰ ਪੁੱਛੋ, ਦੱਸੋ ਕਿਉਂ ਆਏ ਹੋ ਜੀ?
ਤੈਨੂੰ ਨਹੀਂ ਪਤਾ ਕਾਹਤੋਂ ਆਏ ਅਸੀਂ ਇੱਥੇ? ਸਾਲਾ ਸਾਡੇ ਨਾਲ ਠੱਗੀ ਮਾਰ ਕੇ ਠੱਗੀ ਮਾਰ ਕੇ ਵਿਆਹ ਕਰਾਇਆ ਜਿਹੜਾ ਤੂੰ ਵਿਚੋਲਾ ਬਣਿਆ ਸੀ ਉਦੋਂ।
ਕੌਣ ਹੋ ਤੁਸੀਂ? ਕਾਹਦੀ ਠੱਗੀ? ਮੈਂ ਤਾਂ ਕੋਈ ਵਿਆਹ ਹੀ ਨਹੀਂ ਕਰਾਇਆ।
ਤੂੰ ਤੂੰ ਕਿ ਮੁੰਡੇ ਦਾ ਤੂੰ ਨਹੀਂ ਕਰਾਇਆ, ਹੋਰ ਕਿਹਨੇ ਕਰਾਇਆ?
ਮੈਂ ਤਾਂ ਜਾਣਦਾ ਹੀ ਨਹੀਂ ਤੁਹਾਨੂੰ।
ਲੈ ਤੈਨੂੰ ਦਿਖਾਈਏ ਫੋਟੋਆਂ ਫਿਰ।
ਲਿਆਓ ਲਿਆਓ ਫੋਟੋ ਦਿਖਾਓ ਜੀ,
ਆਹ ਦੇਖੋ, ਆਹ ਦੇਖੋ ਕੁੜੀ ਨਾਲ ਫੋਟੋ।
ਮੈਂ ਤਾਂ ਕਿਸੇ ਨੂੰ ਜਾਣਦਾ, ਮੈਂ ਤਾਂ ਜਾਣਦਾ ਹੀ ਨਹੀਂ ਕਿਸੇ ਨੂੰ।
ਫੋਟੋ ਦਿਖਾਉਣੇ ਆ। ਇਹ ਕਹਿੰਦੇ ਵੀ
ਤੈਨੂੰ ਹੁਣ ਪਤਾ ਲੱਗ ਜਾਣਾ ਜਾਣਦਾ ਕਿ ਨਹੀਂ ਜਾਣਦਾ।
ਦਿਖਾਓ, ਦਿਖਾਓ, ਇੱਕ ਮਿੰਟ ਜੀ, ਫੋਟੋ ਦਿਖਾਉਣਾ ਮੈਂ ਤੁਹਾਨੂੰ।
ਤੇ ਆਹ ਦੇਖੋ, ਆਹ ਦੇਖੋ ਫੋਟੋ। ਹਾਂ, ਅੱਜ ਐਡੀ ਛੇਤੀ ਭੁੱਲ ਗਿਆ ਤੂੰ।
ਆਹ ਫੋਟੋ ਦੇਖ ਲਓ ਪਹਿਲਾਂ ਤੁਸੀਂ ਗੌਰ ਨਾਲ। ਇਹ ਰੁਕ ਜਾਓ, ਆਹ ਦੇਖੋ ਜੀ ਫੋਟੋ, ਇਹ ਫੋਟੋ, ਆਹ ਫੋਟੋ ਪਛਾਣਦਾ
ਫੋਟੋ ਤਾਂ ਬਈ ਇਹੀ ਹੈ ਫੋਟੋ ਦੇ ਵਿੱਚ ਤਾਂ।
ਨਹੀਂ? ਫੋਟੋ ਦੇ ਵਿੱਚ ਆਹ ਕੁੜੀ ਕੌਣ ਆ?
ਇਹ ਬਈ ਯਾਰ
ਇਹ ਬਾਈ ਯਾਰ ਕੀ, ਇਹ ਬਾਈ ਯਾਰ ਕੀ?
ਬਈ ਚੱਲ ਬਹਿ ਕੇ ਗੱਲ ਕਰ- ਫਿਰ ਚੱਲ ਇੰਨਾ ਗਰਮੀ ਦੇ ਵਿੱਚ ਆਉਣ ਵਾਲੀ ਕਿਹੜੀ ਗੱਲ ਹੈ
ਹਾਂ, ਬਹਿ ਕੇ
ਜਿਹੜੀ ਰਸ- ਅਹ ਲੜਕੀ ਦਾ ਰਿਸ਼ਤਾ ਕਰਾਇਆ ਸੀ ਉਹ ਕੌਣ ਸੀਗੀ?
ਬਈ ਯਾਰ? ਲੜਕੀ ਤਾਂ ਕੁੜੀ ਸੀ, ਹੁਣ ਮੈਂ ਤਾਂ ਰਿਸ਼ਤਾ ਕਰਾ ਤਾ ਯਾਰ।
ਹੂੰ
ਹੁਣ ਇਹਨਾਂ ਨੂੰ ਪੁੱਛੋ ਕਿੱਥੇ ਲੜਕੀ, ਮੈਨੂੰ ਮੇਰੇ ਕੋਲੇ ਕਾਹਤੋਂ ਆਏ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ।
ਤੇ ਤੇਰੇ ਕੋਲ ਹੀ ਆਉਣਾ ਸੀਗਾ ਜਦੋਂ ਵਿਚੋਲਾ ਸੀ ਤੂੰ।
ਇਹ ਇਹਨਾਂ ਨੂੰ ਇਹ ਪੂਰੀ ਪੱਕੀ ਰਿਪੋਰਟ ਮਿਲੀ ਆ ਵੀ ਜਿਹੜੀ ਉਹ ਲੜਕੀ ਤੂੰ ਇਹਨਾਂ ਦੇ ਘਰੇ ਵਿਆਹ ਕੇ ਤੋਰੀ ਆ, ਉਹ ਕੁੜੀ ਕੌਣ?
ਯਾਰ ਬਈ ਐਂ ਤਾਂ ਰਿਸ਼ਤੇ ਅਸੀਂ ਪੰਜਾਹ ਕਰਾਉਣੇ ਆ, ਹੁਣ ਮੈਨੂੰ ਕੀ ਪਤਾ ਕਿਹੜੇ ਦੀ ਗੱਲ ਕਰਦੇ।
ਕਿੰਨੇ ਕਿੰਨੇ ਦਿਨ ਹੋਇਆ ਵਿਆਹ ਹੋਏ ਨੂੰ?
ਹਫਤਾ ਹੋਇਆ ਬਾਈ ਜੀ, ਹਜੇ ਹਫਤਾ ਹੋਇਆ ਵਿਆਹ ਹੋਏ ਨੂੰ।
ਹਫ਼ਤਾ ਹੋਇਆ, ਸੱਤ ਦਿਨਾਂ ਦਾ ਤੈਨੂੰ ਪਤਾ ਨਹੀਂ?
ਓਏ ਹਫ਼ਤੇ ਵਿੱਚ ਤਾਂ ਅਸੀਂ ਭਰਾਵਾ ਅਸੀਂ ਅੱਠ ਦਸ ਵਿਆਹ ਕਰਤੇ ਹੁਣ।
ਹਫ਼ਤੇ 'ਚ ਦਿਨ ਸੱਤ ਹੁੰਦੇ ਆ, ਤੂੰ ਅੱਠ ਦਸ ਵਿਆਹ ਕਿਵੇਂ ਕਰ ਦੇਂਗਾ?
ਉਹ ਬਈ ਅਸੀਂ ਇੱਧਰ ਉੱਧਰ ਕਰਕੇ ਅਸੀਂ ਕਰ ਦਿੰਦੇ ਹਾਂ, ਸਾਰਾ ਕੁਝ ਕਰ ਲੈਂਦੇ ਹਾਂ ਅਸੀਂ।
ਕਿੰਨੇ ਵਿਆਹ ਹਫ਼ਤੇ 'ਚ? ਅੱਠ ਵਿਆਹ ਕਰ ਦਿੰਦੇ ਹੋ?
ਹਫ਼ਤੇ 'ਚ ਅੱਠ ਦਸ ਵੀ ਕਰ ਦਿੰਦੇ ਹਾਂ, ਅੱਠ ਤਾਂ ਕਰਦੇ ਹੀ ਆ।
ਅੱਠ ਤੋਂ ਦਸ ਵਿਆਹ ਮੈਰਿਜ ਬਿਊਰੋ ਵਾਲਾ ਕਹਿੰਦਾ ਅਸੀਂ ਅੱਠ ਤੋਂ ਦਸ ਵਿਆਹ ਕਰ ਦਿੰਦੇ ਆ, ਠੀਕ ਹੈ। ਇਹ ਅਸਲ 'ਚ ਕਿਤੇ ਮੈਰਿਜ ਬਿਊਰੋ ਤੁਹਾਡਾ ਹੈ ਕਿ ਉਹੀ ਉਹਨਾਂ ਨੂੰ ਬਦਨਾਮ ਕੀਤਾ?
ਉਹ ਬਈ ਹੈਗਾ ਯਾਰ, ਫੇਰ ਹੀ ਇਹਨਾਂ ਨੂੰ ਕਰਾਇਆ ਰਿਸ਼ਤਾ, ਜੇ ਹੈਗਾ ਸਾਡਾ ਕੰਮ ਆ ਬਈ, ਅਸੀਂ ਭਰੋਸੇਯੋਗਤਾ ਵਾਲਾ ਕੰਮ ਆ, ਇਹਨਾਂ ਨੂੰ ਤਾਂ ਪਤਾ ਨਹੀਂ ਕਾਹਦਾ ਵਹਿਮ ਪਿਆ।
ਹਾਂ ਬਾਈ ਜੀ, ਤੁਹਾਨੂੰ ਇਹਨਾਂ ਦੀ ਦੱਸ ਕਿਹਨੇ ਪਾਈ? ਇਹਨਾਂ ਦੇ ਕੋਈ ਦੁਕਾਨ, ਕੋਈ ਦਫ਼ਤਰ ਮੈਰਿਜ ਬਿਊਰੋ ਵਾਲਿਆਂ ਦੇ ਇਹਨਾਂ ਦਾ ਦੇਖਿਆ ਤੁਸੀਂ?
ਬਾਈ ਜੀ, ਅਸੀਂ ਇਹ ਤਾਂ ਅਖਬਾਰ 'ਚ ਪੜ੍ਹਿਆ ਸੀ ਇਹਨਾਂ ਦਾ।
ਹੂੰ
ਅਖਬਾਰ 'ਚੋਂ ਇਹਨਾਂ ਦਾ ਨੰਬਰ ਲੈ ਕੇ ਇਹਨਾਂ ਨੂੰ ਅਸੀਂ ਫੋਨ ਲਾਇਆ, ਆਪਦੇ ਮੁੰਡੇ ਬਾਰੇ ਦੱਸਤਾ ਵੀ ਆਹ।
ਹੂੰ ਹੂੰ ਹੂੰ
ਇਹ ਕਹਿੰਦੇ ਕੋਈ ਗੱਲ ਨਹੀਂ, ਦੋ ਦਿਨਾਂ 'ਚ ਤੁਹਾਨੂੰ ਅਸੀਂ ਰਿਸ਼ਤਾ ਕਰਵਾ ਦਿਆਂਗੇ।
ਯਾਨੀ ਤੁਸੀਂ ਇਹਨਾਂ ਦਾ ਦਫ਼ਤਰ ਮੈਰਿਜ ਬਿਊਰੋ ਵਾਲਿਆਂ ਦਾ ਕੁਛ ਨਹੀਂ ਦੇਖਿਆ?
ਕੋ ਕੁਛ ਨਹੀਂ ਸੀ ਦੇਖਿਆ ਗਾ ਪਹਿਲਾਂ, ਕੁਛ ਨਹੀਂ ਸੀ ਦੇਖਿਆ।
ਮੈਨੂੰ ਲੱਗਦਾ ਜੇ ਕਿਤੇ ਇਹਨਾਂ ਦਾ ਕੋਈ ਦਫ਼ਤਰ ਹੁੰਦਾ ਇਹ ਉੱਥੇ ਪਹੁੰਚਦੇ, ਕਿਉਂਕਿ ਮੈਰਿਜ ਬਿਊਰੋ ਵਾਲੇ ਤਾਂ ਵਧੀਆ ਰਿਸ਼ਤੇ ਕਰਾਉਂਦੇ ਆ, ਉਹਨਾਂ ਦਾ ਤਾਂ ਆਪਦਾ ਇੱਕ ਕੰਮ ਹੁੰਦਾ, ਉਹ ਵਧੀਆ ਤਰੀਕੇ ਨਾਲ ਕਰਾਉਂਦੇ ਆ। ਜਿਹੜੇ ਬੰਦੇ ਦਾ ਕੋਈ ਟਿਕਾਣਾ ਕਿਤੇ ਦੁਕਾਨ ਆ, ਦਫ਼ਤਰ ਆ, ਠੀਕ ਆ, ਉਹ ਤੇ ਵਧੀਆ ਕਰਾਉਂਦੇ ਹੀ ਹੁੰਦੇ ਆ, ਠੀਕ ਆ।
ਕੀ ਕਹਿਣਾ, ਕੋਈ ਸੌ ਚ ਦੋ ਚਾਰ ਇਦਾਂ ਦੇ ਹੁਣ ਜਿਹੜੇ ਭੱਜ ਜਾਣ, ਜਦੋਂ ਤੁਸੀਂ ਕੋਈ ਇਹਨਾਂ ਦਾ ਦਫ਼ਤਰ ਨਹੀਂ ਤੁਹਾਨੂੰ ਪਤਾ ਸੀ ਲੈਣਾ ਹੀ ਦੇਣਾ, ਫੋਨ ਤੇ ਹੀ ਰਾਬਤਾ ਕਾਇਮ ਹੋਇਆ।
ਫੋਨ ਤੇ ਆਵਾਂਗਾ, ਸਾਨੂੰ ਥੋੜਾ ਲਾਲਚ ਸੀਗਾ, ਸਾਡੇ ਜਵਾਕ ਨੂੰ ਨਹੀਂ ਸੀ ਹੁੰਦਾ ਰਿਸ਼ਤਾ, ਦੋ ਜੀ ਹਾਂ ਅਸੀਂ ਤਾਂ ਦੋਨੇ।
ਹੂੰ ਕੀ ਬਿਮਾਰੀ ਇਹਨੂੰ, ਰਿਸ਼ਤਾ ਕਿਉਂ ਨਹੀਂ ਹੁੰਦਾ?
ਬਿਮਾਰੀ ਕੋਈ ਨਹੀਂ, ਬਿਮਾਰੀ ਕੋਈ ਨਹੀਂ, ਚੱਲ ਗਰੀਬੀ ਹੈ, ਕੰਮ ਵਧੀਆ ਕਰਦਾ ਹੈਗਾ, ਠੀਕ ਹੈ ਨਾ, ਤੇ ਰਿਸ਼ਤਾ ਨਹੀਂ ਹੁੰਦਾ, ਕੋਈ ਭਾਨੀ ਮਾਰ ਦਿੰਦਾ ਸੀ, ਕੋਈ ਕੁਛ ਕਰ, ਇੱਕ ਨਵੇਂ ਪੈਸਾ ਮੁੰਡੇ ਨੂੰ ਨਸ਼ਾ ਨਹੀਂਗਾ, ਅੱਜ ਕਹਿੰਦੇ ਨਸ਼ਾ ਕਰਦਾ, ਅਸੀਂ ਆਖਿਆ ਚੱਲ ਪਰਦੇ ਨਾਲ ਆਪਾਂ ਰਿਸ਼ਤਾ ਲੈ ਲੈਂਦੇ ਹਾਂ।
ਹੂੰ ਹੂੰ ਹੂੰ
ਇਹਦੇ ਨਾਲ ਗੱਲ ਜਦੋਂ ਹੋਈ ਹੈ,
ਹੁਣ ਇਹਨੇ ਕੀ ਦੱਸਿਆ ਤੁਹਾਨੂੰ ਕੁੜੀ ਕਿੱਥੋਂ ਦੀ ਹੈ ਜਦੋਂ ਰਿਸ਼ਤਾ?
ਇਹ ਕਹਿੰਦਾ ਕੁੜੀ ਹੈਗੀ ਆ ਪਟਿਆਲੇ ਸ਼ਹਿਰ ਦੀ, ਪਟਿਆਲੇ ਵਾਲ ਦੀ।
ਪਟਿਆਲੇ ਤੋਂ ਸੀ ਕੁੜੀ।
ਬਈ ਯਾਰ ਪਟਿਆਲੇ ਤੋਂ ਕੁੜੀ ਸੀ, ਪਹਿਲੀ ਗੱਲ ਤੈਨੂੰ ਕੋਈ ਕੁੜੀ ਨਹੀਂ ਦਿੰਦਾ ਸੀ, ਮੈਂ ਰਿਸ਼ਤਾ ਕਰਾਤਾ ਤੇ ਹਜੇ ਮੇਰੇ ਤੇ ਰੋਬ ਮਾਰਦੇ ਉਲਟਾ।
ਹੂੰ ਹੂੰ ਨਹੀਂ ਫਿਰ ਉਹ ਇਹ ਕਹਿੰਦੇ ਉਹ ਭੱਜ ਗਈ ਹਫ਼ਤੇ 'ਚ, ਕੀ ਕੀ ਲੈ ਕੇ
ਯਾਰ ਭੱਜ ਗਈ।
ਤੇ ਬਾਈ ਜੀ ਡੇਢ ਲੱਖ ਰੁਪਈਆ ਦਿੱਤਾ ਇਹਨੂੰ ਅਸੀਂ, ਐਵੇਂ ਥੋੜੀ ਰਿਸ਼ਤਾ
ਗਈ ਆ ਸਮਾਨ? ਡੇਢ ਲੱਖ ਰੁਪਈਆ ਦਿਆ।
ਡੇਢ ਲੱਖ ਬਈ ਉਹ ਮੇਰੀ ਫੀਸ ਆ, ਜਿਹਨੂੰ ਮੰਨ ਲਾ ਇੱਕ ਮਿੰਟ, ਜਿਹਨੂੰ ਕੋਈ ਕੁੜੀ ਨਹੀਂ ਦਿੰਦਾ
ਕਰਵਾਤਾ ਇਹਨੂੰ। ਫੀਸ
ਹੂੰ ਹੂੰ
ਮੈਂ ਉਹਨੂੰ ਰਿਸ਼ਤਾ ਕਰਾਤਾ ਤੇ ਡੇਢ ਲੱਖ ਦੇ ਤਾ ਕੀ ਜਾਨ ਨਿਕਲ ਗਈ ਇਹਨਾਂ ਦੀ?
ਚੱਲ ਦੇ ਤਾਂ ਫਿਰ ਉਹ ਰਹਿੰਦੀ ਤਾਂ ਸੀ, ਸਾਡਾ ਸਾਰਾ ਸੋਨਾ ਲੈ ਗਈ, ਕੱਪੜਾ ਲੱਤਾ ਕੱਪੜਾ ਲੱਤਾ ਲੈ ਗਈ ਸਾਰਾ ਤਾਂ ਚੱਕ ਕੇ ਉਹ।
ਤੇ ਰਹਿੰਦੇ ਤੁਸੀਂ ਰੱਖਣਾ ਸੀਗਾ,
ਹਾਂ, ਤੈਨੂੰ ਕਿਉਂ ਨਹੀਂ ਪਤਾ?
ਉਹਨਾਂ ਚੀਜ਼ਾਂ ਦਾ ਤਾਂ ਨਹੀਂ ਨਾ ਮੈਨੂੰ ਪਤਾ ਹੋਣਾ, ਤੁਸੀਂ ਇਹ ਬਲੇਮ ਮੇਰੇ ਤੇ ਕਿਵੇਂ ਲਾ ਦੋਗੇ?
ਸਾਰਾ ਤੈਨੂੰ ਪਤਾ। ਇਹਨੂੰ ਪੁੱਛੋ ਆ ਕੁੜੀ ਕੌਣ ਸੀਗੀ ਜਿਹੜੇ ਇੱਥੇ ਆਈ।
ਨਹੀਂ ਡੇਢ ਲੱਖ ਰੁਪਈਆ ਤੁਹਾਡੀ ਫੀਸ ਆ ਗਈ।
ਮੇਰੀ ਫੀਸ ਆ ਬਈ,
ਤੁਹਾਡਾ ਊਂ ਮੈਰਿਜ ਬਿਊਰੋ ਕਿੱਥੇ ਆ?
ਸਾਡਾ ਸ਼ਹਿਰ 'ਚ ਆ ਬਈ
ਨਹੀਂ ਸ਼ਹਿਰ 'ਚ ਕੋਈ ਕਿਤੇ ਟਿਕਾਣਾ ਤਾਂ ਹੋਊਗਾ।
ਉਹ। ਬਈ ਅਸੀਂ ਐਂ ਨਹੀਂ ਦੱਸ ਸਕਦੇ, ਤੁਸੀਂ ਮੀਡੀਆ ਵਾਲੇ ਬੈਠੇ ਆ, ਸਾਡਾ ਕੰਮ ਠੱਪ ਹੋ ਜੂ ਕੱਲ੍ਹ ਨੂੰ।
ਲਓ ਦੇਖੋ ਕਿ ਊਂ ਨਹੀਂ ਅਸੀਂ ਦੱਸ ਸਕਦੇ, ਤੁਸੀਂ ਇਹ ਗੱਲ ਦੇਖੋ ਡੇਢ ਲੱਖ ਰੁਪਈਆ ਲੈ ਲਿਆ।
ਹਾਂਜੀ,
ਅੱਛਾ ਤੁਹਾਡਾ ਜਿਹੜਾ ਵਿਆਹ ਇਹਨਾਂ ਨੇ ਕਿੱਥੇ ਕੀਤਾ, ਕੋਈ ਪੈਲਸ ਕੋਈ ਕੁਛ ਇਹਨਾਂ ਨੇ ਉਹ ਸੈਂਪਲ ਕਰ ਲਿਆ।
ਵਿਆਹ ਤਾਂ ਸਧਾਰਨ ਤੌਰ ਤੇ ਕੀਤਾ, ਵਿਆਹ ਤਾਂ ਗੁਰ ਸੈਂਪਲ ਕਰ ਲਿਆ ਬਸ, ਠੀਕ ਹੈ ਨਾ, ਵਿਆਹ ਹੋ ਗਿਆ ਗੁਰਦੁਆਰੇ, ਵਿਆਹ ਹੋ ਗਿਆ ਸਾਰਾ ਕੁਛ।
ਹੂੰ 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 ਨਹੀਂ ਨਹੀਂ ਹੁਣ ਤੁਹਾਨੂੰ ਕੀ ਸੂਹ ਮਿਲੀ ਹੈ ਜਿਹੜਾ ਤੁਸੀਂ ਇਹਦਾ ਘਰ ਲੱਭਿਆ, ਇਹ ਕੀ ਜਾਣਕਾਰੀ ਲਈ?
ਅਸੀਂ ਜਦੋਂ ਤੀਜੇ ਚੌਥੇ ਦਿਨ ਕੁੜੀ ਆ ਗਈ, ਦੇਖਿਆ ਮੁੰਡੇ ਨੇ ਵੀ ਸਮਾਨ ਹੀ ਹੈ ਨਹੀਂ ਕੋਈ ਆਪਣਾ, ਜਿਹੜਾ ਸੋਨਾ ਸਾਨਾ ਨੂੰ ਪਾਇਆ ਸੀਗਾ, ਹੋਰ ਲੀੜਾ ਲੱਤੜ ਹੈ ਨਹੀਂਗਾ, ਘਰ ਦਾ ਹੀ ਪਹਿਲਾਂ ਕੋਈ ਸਮਾਨ ਸੀ ਪਿਆ, ਉਹ ਵੀ ਨਾਲ ਲਿਆਈ।
ਹੂੰ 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 ਹੂੰ
ਦੋ ਦਿਨ ਤਾਂ ਅਸੀਂ ਚੁੱਪ ਹੋ ਗਏ ਵੀ ਚੱਲ ਕੋਈ ਗੱਲ ਨਹੀਂ, ਆਪਣੇ ਠੱਗੀ ਜਿਹੜੀ ਵੱਜਣੀ ਸੀ ਵੱਜ ਗਈ, ਪਰ ਮੈਂ ਐਂ ਬੈਠਿਆਂ ਦਾ ਕੁਝ ਬਣਨਾ ਨਹੀਂ ਸੀਗਾ।
ਹੂੰ ਹਾਂ ਦਿਨ ਕਿੰਨੇ ਹੋ ਗਏ ਕੁੜੀ ਨੂੰ ਘਰੋਂ ਭੱਜੀ ਨੂੰ, ਤੁਹਾਡੀ ਨੂੰਹ ਨੂੰ?
ਤਿੰਨ ਚਾਰ ਦਿਨ ਹੋ ਗਏ ਭੱਜੀ ਨੂੰ। ਪਹਿਲਾਂ ਤਾਂ ਇਹਦੇ ਨਾਲ ਮੁੰਡੇ ਨਾਲ ਗੱਲ ਹੁੰਦੀ ਰਹੀ ਫੋਨ ਤੇ,
ਗੱਲ ਹੁੰਦੀ ਸੀ ਤੇਰੇ ਨਾਲ?
ਹੁੰਦੀ ਸੀ ਬਈ।
ਇਹ ਜਿੱਦੇ ਗਈ ਆ ਉਹ ਉਹਦੇ ਕਿੰਨੇ ਦਿਨਾਂ ਬਾਅਦ ਗੱਲ ਕਰਦੀ ਰਹੀ ਆ?
ਇਹ ਬਈ ਤੀਜੇ ਦਿਨ ਗੱਲ ਕੀਤੀ ਆ, ਚੱਕ ਕੇ ਮੈਨੂੰ ਫੋਨ ਕਹਿੰਦੀ ਕਿ ਮੈਂ ਆਉਂਗੀ ਦੋ ਚਾਰ ਦਿਨਾਂ ਨੂੰ, ਇਹ ਬਾਅਦ ਚ ਫੋਨ ਬੰਦ ਹੀ ਆਈ ਜਾਂਦਾ ਬਈ।
ਹੂੰ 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 ਉਦੋਂ ਬਾਅਦ ਗੱਲ ਹੋਈ ਨਹੀਂ ਕਦੇ ਵੀ?
ਹੋਈ ਨਹੀਂ ਬਈ ਕਦੇ ਵੀ।
ਇਹ ਤਾਂ ਕਹਿੰਦੇ ਨੰਬਰ ਬੰਦ ਆਈ ਜਾਂਦਾ ਰਹਿੰਦਾ ਕੁੜੀ ਦਾ।
ਯਾਰ ਬਾਈ ਨੰਬਰ ਬੰਦ ਆਈ ਜਾਂਦਾ ਉਹਦਾ, ਹੁਣ ਮੈਂ ਕੀ ਕਰ ਸਕਦਾ ਇਹਦੇ ਵਿੱਚ? ਮੈਂ ਤਾਂ ਮੈਂ ਤਾਂ ਜਿਹੜਾ ਉਹਦਾ ਭੁਗਤਾਉਣਾ ਸੀ ਕੰਮ, ਰਿਸ਼ਤਾ ਕਰਾਉਣਾ ਸੀ, ਮੈਂ ਤਾਂ ਦੋ ਪਰਿਵਾਰਾਂ ਨੂੰ ਮਿਲਾਤਾ,
ਨਹੀਂ ਤੁਸੀਂ ਭੁਗਤਾਤਾ ਇਹ ਇਹਨਾਂ ਨਹੀਂ ਮਿਲਾਤਾ, ਇਹਨਾਂ ਦੀ ਜਾਣਕਾਰੀ ਜਾਂ ਉਹ ਕੁੜੀ ਦੇ ਪਰਿਵਾਰ ਦੀ ਜਾਣਕਾਰੀ ਤੂੰ ਪ੍ਰੋਪਰ ਲਈ ਸੀ ਵੀ ਇਹ ਸਹੀ ਆ ਉਹ ਸਹੀ ਆ?
ਸਾਰਾ ਕੁਝ ਸਹੀ ਸੀ ਜੀ, ਅਸੀਂ ਰਿਸ਼ਤਾ ਕਰਾਇਆ ਫਿਰ ਇਹਨਾਂ ਨੇ ਲਿਆ ਨਹੀਂ ਰਿਸ਼ਤਾ, ਪੁੱਛ ਪੜਤਾਲ ਕਰਕੇ ਲੈਂਦਾ ਜਿਹੜਾ।
ਤੁਸੀਂ ਤੁਸੀਂ ਪਹਿਲਾਂ ਨਹੀਂ ਕੀਤੀ ਪੁੱਛ ਪੜਤਾਲ?
ਅਸੀਂ ਕੋਈ ਪੁੱਛ ਪੜਤਾਲ ਨਹੀਂ ਕੀਤੀ, ਅਸੀਂ ਤਾਂ ਇਹਦੇ ਵਿਸ਼ਵਾਸ ਤੇ ਰਹੇ।
ਲਓ ਜੀ ਆ ਇੱਕ ਗੱਲ ਹੋਰ ਸੁਣ ਲਓ, ਆ ਪਰਿਵਾਰ ਠੱਗੀ ਦਾ ਸ਼ਿਕਾਰ ਹੋਇਆ। ਵਿਆਹ ਤੋਂ ਪਹਿਲਾਂ ਮੁੰਡੇ ਦੇ ਤੋਂ ਕੋਈ ਪੁੱਛ ਪ੍ਰਤੀਤ ਨਹੀਂ ਇਹਨਾਂ ਨੇ ਕੀਤੀ ਵੀ ਕੁੜੀ ਕੌਣ ਆ, ਕਿੱਥੋਂ ਦੀ ਆ, ਕੀ ਨਹੀਂ ਆ, ਠੀਕ ਆ। ਉਹ ਰਫੂ ਚੱਕਰ ਹੋ ਗਈ ਆ, ਸਾਰਾ ਪੈਸਾ ਧੇਲਾ ਲੈ ਕੇ, ਠੀਕ ਆ, ਸਮਾਨ ਲੈ ਕੇ, ਤੇ ਇਹ ਪਰਿਵਾਰ ਠੱਗੀ ਦਾ ਸ਼ਿਕਾਰ ਹੋ ਗਿਆ। ਇਹ ਸੀ ਇਹਨਾਂ ਦਾ ਵਿਚੋਲਾ ਜਿਹਨੇ ਡੇਢ ਲੱਖ ਰੁਪਈਆ ਫੀਸ ਲਈ, ਤੇ ਹੁਣ ਤੁਹਾਨੂੰ ਕੋਈ ਪਤਾ ਨਹੀਂ ਕਿੱਧਰ ਗਈ ਤੁਹਾਡੀ ਨੂੰਹ।
ਸਾਨੂੰ ਕੀ ਪਤਾ ਲੱਗਣਾ ਸੀ, ਤਾਂ ਪੁੱਛ ਪੜਤਾਲ ਕਰਕੇ ਆਏ ਇੱਥੇ, ਗਾਂਹ ਦੀ ਗਾਂਹ ਪੁੱਛਿਆ, ਉਹ ਮੁੜ ਕੇ ਸਾਨੂੰ ਪਤਾ ਲੱਗਿਆ ਵੀ ਆਹ ਘਰ ਹੈ, ਤਾਂ ਅਸੀਂ ਇੱਥੇ ਤੁਹਾਨੂੰ ਲੈ ਕੇ ਆਏ।
ਹੂੰ
ਸਾਨੂੰ ਤਾਂ ਹੁਣ ਇੱਥੋਂ ਤੱਕ ਪਤਾ ਲੱਗਿਆ ਵੀ ਜਿਹਦੇ ਨਾਲ ਰਿਸ਼ਤਾ ਕੀਤਾ ਨੇ ਇਹਦੇ ਘਰ ਵਾਲੀ ਹੋਈ ਆ ਉਹ।
ਉਹ ਯਾਰ ਬਾਈ ਹੁਣ ਇਹ ਹੁਣ ਵੱਧ ਬੋਲੀ ਜਾਂਦਾ, ਇਹ ਹੁਣ ਕਿਹੜੀਆਂ ਗੱਲਾਂ ਬਾਈ ਯਾਰ, ਮੈਂ ਤੇ ਘਰ ਵਾਲੇ ਦੇ ਵਿੱਚ ਬੋਲੂਗਾ, ਮੇਰੀ ਘਰ ਵਾਲੀ ਕੀ ਆ।
ਨਹੀਂ ਫਿਰ ਤੇਰੇ ਘਰ ਵਾਲੀ ਆ? ਨਹੀਂ ਘਰ ਵਾਲੀ ਤੇ ਇਹਦੀ ਇੱਥੇ ਜਿਹੜੀ ਆ ਕੁੜੀ ਤੇਰੇ ਘਰ ਵਾਲੀ ਜਿਹੜੀ ਗਈ ਆ, ਇਹੀ ਨੂੰਹ ਆ ਤੁਹਾਡੀ?
ਮੈਨੂੰ ਤਾਂ ਪਤਾ ਨਹੀਂ, ਹੁਣ ਇਹਨੂੰ ਪਤਾ ਹੋਊਗਾ।
ਹਾਂ ਪਾਪਾ ਇਹੀ ਆ।
ਹੁਣ ਤੁਹਾਨੂੰ ਜਾਣਕਾਰੀ ਹੋਰ ਕੀ ਮਿਲੀ ਆ? ਇਹ ਘਰ ਤਾਂ ਤੁਹਾਨੂੰ ਪਤਾ ਲੱਗ ਗਿਆ, ਇਹ ਘਰ ਦਾ ਦੱਸਿਆ ਤੁਹਾਨੂੰ ਕਿਸੇ ਨੇ?
ਦੇਖੋ ਜੀ, ਜਿਹੜੀ ਕੁੜੀ ਇਹਨੇ ਮੇਰੇ ਮੁੰਡੇ ਨਾਲ ਵਿਆਹੀ ਹੈ, ਉਹ ਇਹਦੇ ਘਰ ਵਾਲੀ ਹੈ, ਸਾਨੂੰ
ਹੂੰ
ਤੁਸੀਂ ਨਾ ਹਿਸਾਬ ਨਾਲ ਬੋਲੋ।
ਪਤਾ ਲੱਗਿਆ। ਇਹ ਆ- ਉਸੇ ਦਾ ਵਿਆਹ ਬਾਰ-ਬਾਰ ਬਾਰ-ਬਾਰ ਕਰਵਾਈ ਜਾਂਦਾ ਹੈ।
ਆਹ ਆਹ ਵੱਧ ਬੋਲੀ ਜਾਂਦਾ, ਤੁਸੀਂ ਹਿਸਾਬ ਨਾਲ
ਵੱਧ
ਨਹੀਂ ਵੱਧ ਬੋਲੇ,
ਬੋਲੋ।
ਬੋਲਣ ਵਾਲਾ ਚ ਕਿਹੜੀ ਗੱਲ ਹੈ?
ਉਹੀ ਆ, ਉਹੀ ਕੁੜੀ ਆ ਘਰ ਵਾਲੀ।
ਉਹ ਯਾਰ ਉਹ ਕਿਵੇਂ ਮੈਂ ਘਰ ਵਾਲੀ ਕਾਹਤੋਂ ਤੋਰੂਗਾ?
ਫਿਰ ਉਹ ਦਿਖਾ। ਨਹੀਂ, ਇਹੀ ਕੁੜੀ ਆ ਜਿਹੜੀ ਅੰਦਰ ਗਈ ਆ?
ਇਹਨੂੰ ਪਤਾ ਹੈ, ਮੈਂ ਤਾਂ ਦੇਖੀ ਨਹੀਂ।
ਹਾਂ ਪਾਪਾ, ਉਹੀ ਆ, ਇਹੀ ਆ, ਇਹੀ
ਇਹ ਕਿਉਂ? ਕੌਣ ਆ, ਕੌਣ ਆ?
ਉਹੀ
ਮੇਰੀ ਘਰ
ਆ,
ਹੈ।
ਨਹੀਂ
ਨਹੀਂ, ਮੈਂ ਘਰ ਵਾਲੀ ਤੁਹਾਨੂੰ
ਦਿਖਾ ਫਿਰ।
ਨਹੀਂ, ਲੜਨਾ ਨਹੀਂ, ਲੜਨਾ ਨਹੀਂ ਵੀਰੇ, ਨਹੀਂ ਲੜਨਾ ਨਹੀਂ।
ਦੇ ਦੂੰਗਾ। ਨਹੀਂ, ਲੜਨ ਵਾਲੀ ਗੱਲ ਇਹ
ਤੂੰ
ਇੱਕ ਮਿੰਟ,
ਕਰਦੇ ਆ ਬਈ।
ਬਾਹਰ ਕੱਢ ਕੁੜੀ ਨੂੰ, ਕੁੜੀ ਨੂੰ
ਕੁੜੀ ਨੂੰ
ਨਹੀਂ, ਇੱਕ ਕਾਹਤੋਂ ਬਾਹਰ ਕੱਢ?
ਬਾਹਰ ਕੱਢ,
ਮੈਂ ਮੈਂ ਹੀ ਮੈਂ ਘਰ ਵਾਲੀ ਕਾਹਤੋਂ ਕੈਮਰੇ?
ਤੇਰੇ ਘਰ ਵਾਲੀ ਆ? ਨਹੀਂ, ਕੋਈ ਦਿਖਾ ਫਿਰ,
ਉਹ ਮੇਰੇ ਘਰ ਵਾਲੀ
ਦਿਖਾ
ਗੱਲ ਤਾਂ ਨਹੀਂ, ਗੱਲ ਕਰਨੀ।
ਯਾਰ ਬਈ, ਇਹ ਗੱਲ ਲੱਗੀ ਇਹਨਾਂ ਨੂੰ।
ਮੀਡੀਆ ਦੇ ਸਾਹਮਣੇ ਲਿਆ ਤੂੰ, ਮੀਡੀਆ ਦੇ ਸਾਹਮਣੇ ਲਿਆ ਉਹਨੂੰ ਕੁੜੀ ਨੂੰ।
ਅਸੀਂ ਮੀਡੀਆ ਸਾਹਮਣੇ ਪਰਿਵਾਰ, ਅਸੀਂ ਆਦੇ ਪਰਿਵਾਰਾਂ ਨੂੰ ਕਾਹਤੋਂ ਲੈ ਗਏ?
ਕਿਉਂ ਪਰ ਉਦੋਂ ਨਹੀਂ ਪਰਿਵਾਰ ਜ਼ਿੰਮੇਵਾਰ ਜਦੋਂ ਵਿਆਹ ਕਰ ਕਰਕੇ ਤੋਰਦਾ ਸੀਗਾ?
ਤੇ ਮੈਂ ਮੈਂ ਤਾਂ ਤੁਹਾਨੂੰ ਕੁੜੀ ਦਿੱਤੀ, ਤੁਸੀਂ ਸਾਂਭ ਲੈਂਦੇ, ਪ੍ਰੂਫ ਦੇਣੇ ਤੁਸੀਂ ਦੇਈ ਜਾ।
ਉਹ ਅਸੀਂ ਤਾਂ ਪ੍ਰੂਫ ਦਿੰਨੇ ਨਾਲ, ਮੀਡੀਆ ਸਾਹਮਣੇ ਪ੍ਰੂਫ ਦਿੰਨੇ, ਫੋਟੋ ਦਿਖਾਈ ਹੈ, ਤੂੰ ਲਿਆ ਉਹਨੂੰ ਕੁੜੀ ਨੂੰ।
ਫੋਟੋ ਦਿਖਾਈ। ਇੱਕ ਮਿੰਟ, ਇੱਕ ਮਿੰਟ, ਆਪਾਂ ਇੱਕ ਗੱਲ ਆ, ਕੱਢਿਓ ਜੀ ਫੋਟੋ।
ਮੈਂ ਬਈ
ਆਪਾਂ ਹੁਣੇ ਹੀ ਹੁਣੇ ਹੀ ਸਿੱਧ ਕਰ ਦਿਆਂਗੇ ਕਿ ਅਸਲ ਦੇ ਵਿੱਚ ਇਹ ਸੱਚ ਆ, ਹਕੀਕਤ ਆ, ਝੂਠ ਕੀ ਆ।
ਆਹ ਦੇਖੋ,
ਉਹ ਫੋਟੋ ਦਿਖਾ ਦਿਓ, ਆਪਾਂ ਉਹ ਫੋਟੋ ਦਿਖਾ ਦਿੰਨੇ ਆ, ਠੀਕ ਆ।
ਆਹ ਦੇਖੋ ਤੁਸੀਂ ਫੋਟੋ, ਆਹ ਲਓ, ਆਹ ਪਛਾਣ ਲਓ।
ਜੇ ਇਹ ਫੋਟੋ ਆਹ, ਇਹ ਕਹਿੰਦਾ ਵੀ ਆਹ ਕੁੜੀ ਦੇ ਜਿਹੜੇ ਰਿਸ਼ਤਾ ਹੋਇਆ ਸੀਗਾ, ਠੀਕ ਆ, ਇਹਦੇ ਨਾਲ ਆ ਮੁੰਡਾ ਖੜਾ ਗੁਲਾਬੀ ਤੌਲਗਾ ਲਈ ਪੂਰਾ ਖੁਸ਼ ਆ ਚਿਹਰੇ ਤੇ। ਹੁਣ ਮੁੰਡੇ ਦੇ ਚਿਹਰੇ ਤੇ ਉਦਾਸੀ ਦੇਖੋ ਕਿੰਨੀ ਆ। ਦੇਖੋ ਯਾਰ, ਬਹੁਤ ਔਖਾ
ਬਾਈ ਯਾਰ ਯਾਰ ਮੇਰੀ
ਸੀ ਹੈ,
ਹੁੰਦਾ ਜਦੋਂ ਜਦੋਂ ਠੱਗੀ।
ਬਾਈ
ਚੱਲ ਤੂੰ ਐਂ ਕਰ, ਇਹ ਕੁੜੀ ਇਹੀ ਕੁੜੀ ਆ ਪਹਿਲਾਂ ਐਂ ਦੱਸ
ਇਹੀ ਦੱਸ ਦੇ।
ਇਹ ਤਾਂ ਨਾਲ ਖੜੀ ਹੈ ਬਈ ਇਹਦੇ।
ਤੇ ਫਿਰ
ਫਿਰ ਦਿਖਾ, ਉਹ ਆਪਣੀ ਭੈਣ ਜੀ ਨੂੰ ਸੱਦੋ।
ਮੈਂ ਮੈਂ ਉਹਨਾਂ ਨੂੰ
ਨਹੀਂ ਉਦਾਂ ਨਹੀਂ ਸੱਦੋ, ਗੱਲ ਤਾਂ ਕਰਨੀ ਪਊ।
ਠੱਗੀ ਮਾਰੀ ਹੈ ਜੀ ਇਹਨੇ, ਠੱਗੀ ਪੂਰੀ ਠੱਗੀ ਮਾਰੀ ਹੈ ਸਾਡੇ ਨਾਲ ਠੋਕ ਕੇ ਡੇਢ ਲੱਖ ਰੁਪਏ ਦੇ
ਠੱਗੀ ਮੈਂ ਅਸੀਂ ਆਪਦੇ ਪਰਿਵਾਰਾਂ ਨੂੰ ਉਹਨੂੰ ਕੈਮਰੇ ਮੂਹਰੇ ਕਰ, ਤੁਸੀਂ ਕੈਮਰਾ ਬੰਦ ਕਰ ਦਿਓ, ਮੈਂ ਬੁਲਾ ਲੂੰਗਾ ਜੀ।
ਨਹੀਂ ਕੈਮਰਾ ਬੰਦ, ਫਿਰ ਸੱਚ ਦਾ ਸੱਚ, ਝੂਠ ਦਾ ਕਿਵੇਂ
ਕੈਮਰਾ ਕਿਵੇਂ ਬੰਦ ਤੇ?
ਸੱਚ ਸੱਚ ਮੈਂ ਤਾਂ ਇਹਨਾਂ ਨੂੰ
ਪਤਾ? ਚੱਲ ਇੱਕ ਗੱਲ ਆ, ਚੱਲੀ ਜਾਂਦਾ। ਜੇ ਉਹ ਕੁੜੀ ਨਾ ਨਿਕਲੀ ਤਾਂ ਮੈਂ ਇਹ ਦੋਨੇ ਮਾਫੀ ਮੰਗਾਵਾਂਗੇ, ਪੈਰੀਂ
ਫੇਰੇ ਫੇਰੇ ਕੀ ਜ਼ਿੰਮੇਵਾਰ ਮਾਫੀ।
ਹਾਂ ਹਾਂ, ਮੰਗਾਂਗੇ ਮੰਗਾਂਗੇ, ਉਹ
ਹੱਥ ਲਾ ਕੇ। ਮੰਗੋਗੇ ਮਾਫੀ?
ਅਸੀਂ ਆਪਦੇ ਪਰਿਵਾਰ ਨੂੰ
ਮੰਗੋਗੇ?
ਕੁੜੀ ਇਹੀ ਗੱਲ।
ਮੂਹਰੇ ਲੈ ਗਏ ਜੀ, ਇਹ ਕੀ ਗੱਲ ਹੋਗੇ?
ਨਹੀਂ ਆਏ ਨਹੀਂ, ਫਿਰ ਗੱਲ ਤਾਂ ਕਰਨੀ ਪਊ। ਵੇਖੋ, ਇਹ ਠੱਗੀ ਦਾ ਸ਼ਿਕਾਰ ਹੋਇਆ, ਡੇਢ ਲੱਖ ਰੁਪਈਆ ਤੂੰ ਫੀਸ ਲੈ ਲਈ।
ਠੱਗੀ ਦਾ ਸ਼ਿਕਾਰ ਮੈਂ ਅਸੀਂ ਅਸੀਂ ਰਿਸ਼ਤੇ ਦੋ ਪਰਿਵਾਰਾਂ ਨੂੰ ਮਿਲਾਉਣਾ ਸੀਗਾ ਜੀ, ਅਸੀਂ ਮਿਲਾ ਕੇ ਅਸੀਂ ਬਾਹਰ ਆ, ਇਹਨਾਂ ਤੋਂ ਨਹੀਂ ਸਾਂਭਦੇ, ਸਾਂਭ ਲੈਂਦੇ, ਪੰਜ ਦਿਨ ਤੁਹਾਡੇ ਘਰੇ ਰਹੀ ਹੈ।
ਉਹ ਐਂ ਥੋੜੀ ਮਲਾਈ ਦਾ ਰਹੀ ਹੈ ਤੇ ਐਂ ਥੋੜੀ ਮਲਾਈ ਹੁੰਦਾ ਜਦੋਂ ਭੱਜੀ ਆਈ ਤੇ ਤੁਹਾਡੀ ਸਕੀਮ ਹੀ ਇਹ ਹੁੰਦੀ ਹੈ, ਤੁਹਾਡੀ ਸਕੀਮ ਐਂ ਚੱਲਦਾ ਹੀ ਇਹਨਾਂ ਦਾ ਕੰਮ।
ਪਰ ਸਾਡੀ ਕੋਈ ਸਕੀਮ, ਅਸੀਂ ਪੱਤਰਕਾਰ ਸਾਹਿਬ ਮੇਰੀ ਸੁਣੋ, ਤੀਜੇ ਦਿਨ ਘਰੇ ਵੜ ਗਏ।
ਕੰਮ ਠੱਪ ਵਾਲੀ ਕਿਹੜੀ ਗੱਲ ਆ? ਫਿਰ ਤੁਸੀਂ ਇਹਨਾਂ ਨਾਲ ਗੱਲ ਕਲੀਅਰ ਕਰ ਦਿਓ ਫਿਰ।
ਗੱਲ ਜਿਹੜੀ ਜਿਹੜੀ ਗੱਲ ਅਸੀਂ ਕਰੀ ਸੀ ਉਹ ਕਰਤੀ ਯਾਰ, ਤੇ ਕਰਤਾ ਦਿੱਤੀ ਬਈ ਇਹਨਾਂ ਨੂੰ ਅਸੀਂ
ਨਹੀਂ ਫਿਰ ਗੱਲ ਕਰੋ ਕਲੀਅਰ।
ਕੀ ਗੱਲ ਕਲੀਅਰ ਕਰਤੀ ਸਾਡੇ ਨਾਲ?
ਗੱਲ।
ਨਹੀਂ ਫਿਰ ਕਰ, ਉਹ ਜਦੋਂ ਕਹੀ ਜਾਂਦੇ ਆ ਵਾਰੀ ਵਾਰੀ।
ਹਾਂ,
ਕੌਣ ਆ ਵੀਰੇ? ਮੇਰੇ ਘਰ ਵਾਲੇ ਨੂੰ ਦਬਾਈ ਜਾਂਦੇ ਰੋਜ਼, ਮੈਂ ਕਿਤੇ ਚੱਕ ਕੇ ਆ ਜਾਂਦੇ ਆ।
ਨਹੀਂ ਮੈਕ ਚੱਕ ਕੇ ਨਹੀਂ ਭੈਣ ਜੀ, ਤੁਸੀਂ ਇਹਨਾਂ ਦੇ ਘਰ ਵਾਲੇ ਹੋ?
ਹਾਂ।
ਹਾਂ ਮੇਰੇ
ਦੱਸੋ ਜੀ।
ਇਹ ਇਹੀ ਹੈ ਕੁੜੀ ਉਹ, ਇਹੀ
ਇਹੀ ਆ ਪਾਪਾ, ਇਹੀ ਆ,
ਇੱਧਰ ਆਓ, ਇੱਧਰ ਆਓ ਭੈਣ ਜੀ। ਨਹੀਂ ਨਹੀਂ, ਇੱਧਰਲੇ ਪਾਸੇ ਆਓ ਭੈਣ ਜੀ।
ਇਹ ਆ।
ਇਹੀ ਕੁੜੀ ਹੈ,
ਕਿ ਕੌਣ ਹੈ?
ਇਹ ਪਾਪਾ ਪੰਮੀ ਆ, ਇਹ
ਇਹ
ਕਿਹੜੀ ਪੰਮੀ?
ਆਹ ਹੋਈ ਆ।
ਪੰਮੀ ਆ, ਪੰਮੀ ਘਰ ਵਾਲੀ ਮੇਰੀ
ਉਹ ਬਾਈ ਹਿਸਾਬ ਨਾਲ ਬੋਲ, ਹਿਸਾਬ ਨਾਲ
ਉਹ ਮਾਸਕ ਜਿਹਾ
ਪੰਮੀ।
ਬਾਈ, ਇੱਕ ਮਿੰਟ
ਲਾ, ਆਵਾਜ਼ ਆਉਂਦੀ ਹੈ।
ਮਾਸਕ, ਇੱਕ ਮਿੰਟ,
ਪਹਿਲਾਂ ਮੇਰੀ ਗੱਲ ਸੁਣੋ, ਇੱਕ ਮਿੰਟ ਖੜ ਜਾਓ,
ਇਹੀ ਹੈ,
ਇਹੀ ਇਹੀ ਪੰਮੀ ਆ ਪਾਪਾ, ਇਹ ਪੰਮੀ ਆ।
ਪਹਿਲਾਂ ਹਿਸਾਬ ਨਾਲ ਬੋਲੇ। ਕਿਹੜੀ
ਉਹੀ ਉਹੀ ਹੈ, ਮੈਂ ਤਾਂ
ਇਹ
ਉਹ ਬਾਈ ਮੇਰੀ
ਕਹਿਤਾ
ਇੱਕ
ਮਾਸਕ ਲਵਾ ਇਹਦਾ।
ਘਰ, ਇੱਕ ਮਿੰਟ ਖੜ ਜਾਓ, ਕਿਹੜੀ ਪੰਮੀ?
ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ,
ਕੌਣ?
ਜਿਹੜੀ ਇਹਨੇ ਵਿਆਹੀ ਹੈ
ਇੱਕ ਮਿੰਟ ਸਰ, ਇੱਕ ਮਿੰਟ। ਇਹ ਕੁੜੀ ਤੇਰੇ ਘਰ ਵਾਲੀ ਆ ਤੇ ਇਹ ਤੈਨੂੰ ਤੇਰੇ ਘਰ ਵਾਲੀ ਆ?
ਇਹ ਮੇਰੀ ਘਰ ਵਾਲੀ ਹੈ ਬਈ।
ਘਰ ਵਾਲੀ ਆ ਪਾਪਾ, ਪੰਮੀ ਆ ਯਾਰ, ਵੇਖ ਲਾ।
ਤੇ ਇਹਦੇ ਕੋਲੇ ਕੀ ਸਬੂਤ ਹੈ?
ਉਹੀ ਆ, ਉਹੀ ਆ, ਮੈਂ ਕਹਿਤਾ ਉਹੀ ਆ।
ਇਹਨਾਂ ਕੋਲੇ ਕੀ ਸਬੂਤ ਹੈ ਬਾਈ?
ਇੱਧਰ ਇੱਕ ਮਿੰਟ ਭੈਣ ਜੀ, ਮੈਂ ਆਹ ਤੁਸੀਂ ਮਾਸਕ ਲਾ ਦਿਓ।
ਇਹਨਾਂ ਕੋਲੇ ਕੀ ਸਬੂਤ ਹੈ?
ਵੀਰੇ ਰੌਲਾ ਨਾ ਪਾਓ, ਮੇਰਾ ਬੱਚਾ ਉੱਠ ਖੜੂਗਾ।
ਕੋਈ ਹੈ?
ਜਵਾਕ ਵੀ ਹੈ ਤੁਹਾਡੇ?
ਅੱਛਾ ਸਾਡਾ ਪਰਿਵਾਰ ਆ ਬਈ, ਤੁਸੀਂ ਇਹ ਇਹ ਕਿਵੇਂ ਬੋਲੀ
ਸੁੱਤਾ ਪਿਆ ਮੇਰਾ ਬੱਚਾ
ਨਹੀਂ ਇੱਕ ਮਿੰਟ,
ਜਾਂਦੇ?
ਅੰਦਰ।
ਨਹੀਂ ਇਹ ਤੇਰੇ ਘਰ ਵਾਲੀ ਆ?
ਤੇ ਬਈ ਮੇਰੇ ਘਰ ਵਾਲੀ ਆ, ਹੋਰ ਕੌਣ?
ਨਹੀਂ ਬਈ, ਇਹ ਮੇਰੇ ਘਰ ਵਾਲੀ ਆ ਇਹ।
ਓਏ ਯਾਰ ਤੇਰੇ ਘਰ ਵਾਲੀ ਕਿਵੇਂ?
ਓ ਯਾਰ ਬਾਈ, ਮੇਰੇ ਘਰ ਵਾਲੀ ਆ ਇਹ।
ਮੇਰੀ ਗੱਲ ਸੁਣ, ਤੇਰੇ ਦੋ ਛੱਡੂ ਧੌਣ
ਤੁਸੀਂ ਇਹਨੂੰ
ਇੱਕ ਮਿੰਟ, ਇੱਕ ਮਿੰਟ,
ਚ, ਧੌਣ ਚ ਦੋ
ਪੁੱਛ ਲਓ, ਇਹਨੂੰ ਪੁੱਛ ਲਓ।
ਉੱਠ ਕੇ ਕਿਹਦੇ ਘਰ ਵਾਲੀ ਆ ਤੂੰ?
ਮੈਂ ਇਹਦੇ ਘਰ ਵਾਲੀ, ਮੇਰਾ ਬੱਚਾ ਵੀ
ਛੱਡੂ, ਤੈਨੂੰ ਪਤਾ ਲੱਗ ਕਿਹਦੇ ਘਰ ਵਾਲੀ ਹੈ।
ਲੈ ਤੁਸੀਂ ਧੌਣ ਚ ਮਾਰ
ਆ
ਹੈ?
ਲਓ।
ਸੁੱਤਾ ਪਿਆ ਅੰਦਰ, ਮੇਰਾ
ਇੱਕ
ਆਹ ਵੇਖੋ, ਆਹ
ਬੱਚਾ ਵੀ ਆ।
ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਨਹੀਂ ਨਹੀਂ, ਆ ਆ ਨਹੀਂ ਕਰਨਾ।
ਆਹ ਵੇਖੋ, ਆਹ ਆਹ ਕੀ ਹੈ?
ਇੱਕ ਮਿੰਟ, ਇੱਕ ਮਿੰਟ, ਇੱਕ
ਆਹ ਕੀ ਹੈ?
ਕਰਨਾ ਕਿਉਂ ਨਹੀਂਗਾ?
ਮਿੰਟ, ਇੱਕ ਮਿੰਟ। ਅੱਛਾ ਇੱਕ ਮਿੰਟ ਰੁਕ ਜਾਓ। ਤੂੰ ਇਹਦੇ ਘਰ ਵਾਲੀ ਆ?
ਮੈਂ ਇਹਦੇ ਘਰ ਵਾਲੀ, ਮੇਰਾ ਬੱਚਾ ਵੀ ਹੈ ਸੁੱਤਾ ਪਿਆ
ਬੱਚਾ ਵੀ
ਹਾਂ
ਅੰਦਰ।
ਲੈ
ਇੱਕ ਬੱਚਾ ਵੀ। ਇਹਨਾਂ ਨੇ ਇਹ ਵੀ ਗੱਲ ਕਹਿਤੀ, ਕਹਿੰਦੇ ਸੁੱਤਾ ਪਿਆ ਸਾਡੇ ਘਰ ਵਾਲੀ ਆ। ਮਾਸਕ ਲਾ ਕੇ ਵਿਖਾਓ।
ਕਿਉਂ ਮਾਸਕ ਲਾਵਾਂ?
ਨਹੀਂ
ਤੇ ਮੈਂ ਹੀ
ਮਾਸਕ ਕਾਹਤੋਂ ਲਾਉਂਦੇ ਜੀ
ਫਿਰ ਅਸੀਂ
ਇਹਦੀ ਘਰ ਵਾਲੀ ਆ,
ਤੁਸੀਂ? ਮਾਸਕ ਅਸੀਂ ਕਾਹਤੋਂ ਲੈ ਗਏ
ਨਹੀਂ
ਬੱਚਾ ਵੀ ਆ।
ਜੀ?
ਮਾਸਕ ਬਾਈ ਜੀ ਪਤਾ ਆ ਫੋਟੋ ਨਾਲ, ਇੱਕ ਮਿੰਟ,
ਇਹ ਇਹ ਤਾਂ ਇਹ ਸਾਡੇ ਘਰੇ ਆ ਕੇ ਸਾਡੇ ਗਲਾਂ 'ਚ ਹੱਥ ਪਾਈ ਜਾਂਦੇ ਆ, ਤੁਸੀਂ ਇਹ ਕੀ ਮਤਲਬ ਬਣਦਾ?
ਪਾਉਣੇ ਨਹੀਂ ਗੇ, ਪਾਉਣੇ ਨਹੀਂ।
ਗਲਾਂ 'ਚ ਹੱਥ ਨਹੀਂ ਵੀਰ ਜੀ। ਇਹ ਗੱਲ ਤੁਸੀਂ ਜਿਹੜੀ ਇਹਨਾਂ ਨੇ ਵੇਖੋ, ਇਹ ਗੱਲ ਇਹਨਾਂ ਨੇ ਜਿਹੜੀ ਦੱਸੀ ਸੀ ਮੈਂ ਤੁਹਾਨੂੰ ਕਲੀਅਰ ਕਰ ਦੇਣੀ ਚਾਹਣਾ। ਅਸਲ ਦੇ ਵਿੱਚ ਇਹ ਕਹਿੰਦੇ ਵੀ ਇਹ ਆਪਣੇ ਖੜੇ ਨੇ ਵੀਰ ਜੀ, ਇਹ ਕਹਿੰਦੇ ਇਹ ਸਾਡੀ ਨੂੰਹ ਆ ਕੁੜੀ, ਠੀਕ ਆ। ਕੁੜੀਏ ਆ ਫੋਟੋ ਵੇਖ ਲੈ ਇੱਕ ਮਿੰਟ, ਆ ਫੋਟੋ ਤੇਰੀ ਆ, ਖੋਲੋ ਜੀ, ਮਾਸਕ ਲਾਓ,
ਦੇਖ ਲਓ ਫੋਟੋ, ਮੈਂ ਦਿਖਾ ਦਿੰਦਾ ਹੁਣੇ।
ਫੋਟੋ ਤੁਸੀਂ ਦਿਖਾ ਦਿਓ ਜੀ।
ਦਿਖਾਓ।
ਅਸੀਂ ਉਹੀ, ਤੁਸੀਂ ਤਾਂ ਉਹੀ ਘਰੇ ਵੜ ਕੇ ਸਾਡੇ ਗਲ ਪਈ ਜਾਂਦੇ
ਨਹੀਂ ਵੜ ਕੇ ਨਹੀਂ ਬਾਈ ਜੀ, ਠੀਕ ਆ ਤੁਸੀਂ
ਆਹ ਦੇਖੋ, ਆਹ ਦੇਖੋ ਮੀਡੀਆ ਦੇ ਸਾਹਮਣੇ ਫੋਟੋ।
ਇੱਕ ਮਿੰਟ ਆ ਫੋਟੋ ਨੂੰ ਗੌਰ ਨਾਲ ਵੇਖ ਲਓ, ਆ ਫੋਟੋ ਤੇਰੀ ਹੈ ਕੁੜੀਏ।
ਮੇਰੇ ਤਾਂ ਐਨਕ ਹੀ ਨਹੀਂ ਲੱਗੀ, ਇਹਦੇ ਐਨਕ ਲੱਗੀ ਆ।
ਇਹ ਤਾਂ ਕਹਿੰਦੇ ਐਨਕ ਲੱਗੀ ਆ ਜੀ ਫੋਟੋ,
ਤੇ ਐਨਕ ਲਾ ਲਓ, ਹੁਣ ਲਾ ਕੇ ਐਨਕ ਦਿਖਾ ਦਿੰਨੇ ਆ।
ਤੇ ਅਸੀਂ ਬਈ ਐਨਕਾਂ ਲਾ ਲੈ
ਹਾਂ,
ਐਨਕ ਲਾ ਕੋਈ।
ਤੇ ਮੇਰੀ ਨਿਗਾਹ ਹੀ ਸਹੀ ਹੈ, ਮੈਂ ਐਨਕ ਲਾ ਕੇ ਕਰਨੀ।
ਇਹ ਕਹਿੰਦੀ ਮੇਰੀ ਨਿਗਾਹ ਸਹੀ ਹੈ, ਕਹਿੰਦੀ ਮੈਂ ਇਸੇ ਮੁੰਡੇ ਦੇ ਘਰ ਵਾਲੀ, ਇਹਦੇ ਜਿਹੜਾ ਮੈਰਿਜ ਬਿਊਰੋ ਦਾ ਕੰਮ ਕਰਦਾ, ਮੇਰੇ ਇੱਕ ਬੱਚਾ। ਇਹ ਕਹਿੰਦੇ ਯਾਰ ਚੁੰਨੀ ਤਾਂ ਆਹੀ ਮਿਲਦੀ ਆ, ਵੇਖੋ ਚੁੰਨੀ ਛੂਟ ਚੁੰਨ
ਬਈ ਚੁੰਨੀਆਂ ਯਾਰ ਹੁਣ ਕੱਪੜੇ ਯਾਰ ਬਈ ਅਸੀਂ ਨਹੀਂ ਲੈ ਸਕਦੇ, ਇੱਕ ਤਰ੍ਹਾਂ ਦੇ ਕੱਪੜੇ ਵੀ ਅੱਡੋ ਅੱਡ ਦੇ ਹੁੰਦੇ ਆ ਬਈ ਤੇਰੇ।
ਚਿਹਰਾ ਮਿਲਦਾ ਕੁੜੀਏ ਤੇਰੇ ਨਾਲ।
ਸੱਤ ਚਿਹਰੇ ਆਏ ਆ ਦੁਨੀਆ ਤੇ, ਰੱਬ ਵੱਲੋਂ ਬਣਾਏ ਆ। ਸ- ਸ- ਜ਼ਰੂਰੀ ਥੋੜੀ ਮੇਰਾ ਚਿਹਰਾ ਹੀ ਇਹ, ਕੋਈ ਹੋਰ ਵੀ ਹੋ ਸਕਦਾ।
ਸੱਤ ਚਿਹਰੇ ਕਾਹਦੇ ਆਏ ਆ?
ਰੱਬ ਨੇ ਸ਼ਕਲਾਂ ਬਣਾਈਆਂ, ਰੱਬ ਨੇ।
ਬਈ ਯਾਰ ਇੱਕ ਸ਼ਕਲ ਦੇ ਸੱਤ ਜਣੇ ਆ ਦੁ- ਦੁਨੀਆ ਤੇ
ਲਓ ਇਹ ਇਹ ਗੱਲ ਕਹਿ ਰਹੇ ਆ ਵੀ ਆਹ ਜਿਹੜੀ ਕੁੜੀ ਆ ਕਹਿੰਦੀ ਮੇਰੀ ਫੋਟੋ ਨਹੀਂ, ਮੇਰੀ ਸ਼ਕਲ ਦੀ ਕੁੜੀ ਆ, ਸੱਤ ਚਿਹਰੇ ਰੱਬ ਨੇ ਇੱਕੋ ਜਿਹੇ ਬਣਾਏ ਆ, ਠੀਕ ਆ। ਦੇਖ ਲਓ ਤੁਸੀਂ ਕੰਪੈਰੀਜ਼ਨ ਕਰ ਲਓ, ਉਹੀ ਕੁੜੀ ਆ ਕਿ ਹੋਰ ਕੁੜੀ ਆ। ਪਰ ਇਹ ਤਾਂ ਕਹਿੰਦੇ ਨਹੀਂ ਜੀ ਇਹ।
ਇਹ ਆਏ ਨਹੀਂ ਜੀ ਮੰਨਣਾ ਇਹਨਾਂ ਨੇ।
ਹੂੰ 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 ਫੇਰ ਇਹ ਗੱਲ ਅੱਗੇ
ਜਦੋਂ ਪਏ ਨਾ ਡੰਡੇ, ਪੁਲਿਸ ਵਾਲੇ ਆਏ ਇੱਥੇ ਤੇ ਫੇਰ ਮੰਨਣਗੇ, ਫੁੱਟ ਫੁੱਟ ਬੋਲਣਗੇ ਫੇਰ। ਹਾਂ,
ਬਈ।
ਵਧੂਗੀ ਤੁਹਾਡੀ ਜੀ।
ਅੱਗੇ ਵਧਣ ਨੂੰ ਅਸੀਂ ਕਿਹੜਾ ਕੁਛ ਗਲਤ ਕੀਤਾ ਯਾਰ ਬਈ ਅੱਗੇ ਵਧਣ ਨੂੰ?
ਹੂੰ ਇੱਕ ਮਿੰਟ, ਤੁਹਾਡੇ ਘਰ ਵਾਲਾ ਮੈਰਿਜ ਬਿਊਰੋ ਦਾ ਕੰਮ ਕਰਦਾ?
ਕਰਦੇ ਆ।
ਕਿੱਥੇ ਦਫ਼ਤਰ ਆ ਤੁਹਾਡਾ?
ਮੈਨੂੰ ਪਤਾ ਨਹੀਂ ਕਿੱਥੇ ਆ।
ਕਿਉਂ ਪਤਾ ਕਿਉਂ ਨਹੀਂ? ਜਦੋਂ ਘਰ ਵਾਲਾ ਕੰਮ ਕਰਦਾ ਹੋਵੇ, ਤੁਸੀਂ ਤਿੰਨ ਜਾਣੇ, ਤੁਹਾਡਾ ਇੱਕ ਬੱਚਾ, ਤਿੰਨ ਹੀ ਹੋ ਨਾ, ਫਿਰ ਕਿਉਂ ਨਹੀਂ ਪਤਾ ਕਿੱਥੇ ਕੰਮ ਕਰਦਾ ਹੈ?
ਹਾਂਜੀ।
ਉਹ ਬਈ ਕੰਮ ਮੈਂ ਕਰਦਾ ਯਾਰ,
ਮੈਂ
ਹੂੰ ਘਰ ਪਰਿਵਾਰ ਨੂੰ ਤਾਂ ਪਤਾ ਹੁੰਦਾ ਵੀ ਮੇਰੇ ਘਰ ਵਾਲਾ ਕਿੱਥੇ ਜਾਂਦਾ, ਕੀ ਕੰਮ ਲੱਗਿਆ।
ਕੰਮ ਤਾਂ ਮੈਂ ਸਾਂਭਦਾ ਨਾ ਬਈ। ਐ ਯਾਰ ਅਸੀਂ ਐ ਬਈ ਆਦਾ ਨਹੀਂ ਦੱਸ ਸਕਦੇ ਦਫ਼ਤਰ ਅਸੀਂ, ਮੈਂ ਤੁਹਾਨੂੰ ਨਹੀਂ ਦੱਸ।
ਹੂੰ ਤੁਸੀਂ ਜਦੋਂ ਚਲੋ ਵਿਆਹ ਕਰਾਉਣਾ, ਇਹ ਸਾਨੂੰ ਕਹਿੰਦਾ ਹਫ਼ਤੇ ਦੇ ਅਸੀਂ ਅੱਠ ਦਸ ਵਿਆਹ ਕਰਾ ਦਿੰਦੇ ਹਾਂ ਵਿਚੋਲਾ ਬਣ ਕੇ। ਵਿਚੋਲੇ ਦਾ ਰੋਲ ਹੁੰਦਾ ਨਾਲ ਜਾਣਾ, ਫੋਟੋ ਖਿਚਾਉਣੀ, ਸਾਰਾ ਕੁਝ ਹੁੰਦਾ, ਵਿਆਹਾਂ ਦੇ ਸ਼ਗਨ ਦੇਣੇ, ਨਾਲ ਜਾਂਦੇ ਹੋ ਨਾ ਤੁਸੀਂ?
ਨਹੀਂ, ਮੈਂ ਨਹੀਂ ਜਾਂਦੀ ਨਾਲ।
ਕਿਉਂ ਨਹੀਂ ਨਾਲ ਜਾਂਦੇ?
ਮੈਂ ਘਰ ਸਾਂਭਦੀ, ਬੱਚਾ ਸਾਂਭਦੀ ਹਾਂ ਘਰ।
ਨਹੀਂ ਆਖਰ ਬੱਚੇ ਤਾਂ ਜਿਹੜੇ ਵਿਆਹਾਂ ਤੇ ਜਾਂਦੇ ਆ ਲੋਕ ਉਹਨਾਂ ਦੇ ਵੀ ਹੁੰਦੇ ਆ, ਕਿਸੇ ਦੇ ਦੋ ਦੋ ਚਾਰ ਚਾਰ, ਉਹ ਤਾਂ ਖੁਸ਼ੀ ਖੁਸ਼ੀ ਜਾਂਦੇ ਆ ਵਿਆਹ ਵੀ ਰਿਸ਼ਤਾ ਆ।
ਤੇ ਬਈ ਜਦੋਂ ਮੈਂ ਜਾ ਜਦੋਂ ਮੈਂ ਜਾ ਵੜਦਾ
ਇੱਕ ਮਿੰਟ ਬਾਈ ਜੀ ਮੈਂ ਗੱਲ ਕਰ ਰਿਹਾ, ਤੁਸੀਂ ਕਿਉਂ ਨਹੀਂ ਜਾਂਦੇ ਨਾਲ?
ਕੰਮ ਤਾਂ ਇਹ ਕਰਦੇ, ਇਹਨਾਂ ਦਾ ਕੰਮ ਆ, ਮੇਰਾ ਕਿਹੜਾ ਕੰਮ ਆ? ਮੇਰਾ ਤਾਂ ਘਰ ਦਾ ਕੰਮ।
ਨਹੀਂ ਤੁਸੀਂ ਤੁਸੀਂ ਕਦੇ ਜਿੱਦ ਨਹੀਂ ਕੀਤੀ ਵੀ ਅਸੀਂ ਨਾਲ ਜਾਣਾ?
ਨਹੀਂ, ਮੈਂ ਨਹੀਂ ਜਾਂਦੀ ਗੀ।
ਕਿਤੇ ਦਾ ਤੁਹਾਡਾ ਜੀ ਕੀਤਾ ਉਹ ਇਹ ਤਾਂ ਨਹੀਂ ਵੀ ਤੁਸੀਂ ਜਵਾਕ ਨੂੰ ਸਾਂਭੀ ਜਾਂਦੇ ਹੋ, ਜਦੋਂ ਹਫ਼ਤੇ ਦੇ ਦਸ ਦਸ ਵਿਆਹ ਕਰਾਉਂਦਾ, ਕਿਤੇ ਤਾਂ ਬੰਦੇ ਦਾ ਮਨ ਕਰਦਾ ਮੈਂ ਜਾਣਾ ਹੀ ਜਾਣਾ।
ਨਹੀਂ, ਜਦੋਂ ਕਿਤੇ ਆਪਣੀ ਰਿਸ਼ਤੇਦਾਰੀ 'ਚ ਹੁੰਦਾ ਉੱਥੋਂ ਜਾਂਦੀ ਹੁੰਦੀ ਹਾਂ, ਜਦੋਂ ਇਹ ਰਿਸ਼ਤੇ ਕਰਵਾਉਂਦੇ ਉੱਥੇ ਨਹੀਂ ਮੈਂ ਜਾਂਦੀ।
ਤੇ ਉਹ ਕਹਿੰਦੇ ਇਹ ਤਾਂ ਉਹ ਇਹਨਾਂ ਨੂੰ ਜਾਣ ਤੋਂ ਪਹਿਲੇ ਸੱਚੀ ਸੱਚੀ ਗੱਲ ਦੱਸੋ, ਇਹ ਤਾਂ ਕਹਿੰਦੇ ਨੂੰਹ ਆ ਸਾਡੀ, ਤੁਸੀਂ ਗਏ ਸੀ ਇਹਨਾਂ ਦੇ ਘਰੇ ਵਿਆਹ ਕਰਕੇ।
ਨਹੀਂ, ਮੈਂ ਨਹੀਂ ਜਾਂਦੀ। ਨਹੀਂ, ਮੈਂ ਨਹੀਂ ਗਈ ਸੀ, ਨਾ ਮੈਂ ਇਹਨਾਂ ਨੂੰ ਜਾਣਦੀ ਹਾਂ।
ਹੂੰ ਨਹੀਂ ਉਹ ਤਾਂ ਕਹਿੰਦੇ ਆ ਵੀ ਸਾਡੀ ਆ ਨੂੰਹ ਹੈ ਸਾਡੀ।
ਨਹੀਂ, ਮੈਂ ਜਾਣਦੀ ਨਹੀਂ।
ਪੱਤਰਕਾਰ ਇਹ ਪੰਮੀ ਆ ਇਹ ਯਾਰ, ਘਰ ਵਾਲੀ ਆ ਮੇਰੀ।
ਬਾਈ
ਅਸੀਂ ਭੁੱਲ ਜਾਂਗੇ, ਦਸ ਹਫ਼ਤਾ ਸਾਡੇ ਕੋਲ ਰਹਿ ਕੇ ਅਸੀਂ ਭੁੱਲ ਜਾਂਗੇ।
ਨਹੀਂ
ਇਹ ਇਹਦਾ ਲਾੜੀ ਬਣ ਕੇ ਜਾਂਦੀ ਹੈ ਜਿੱਥੇ ਇਹਨੇ ਆਪਦਾ ਵਿਆਹ ਕਰਾਉਣਾ ਹੁੰਦਾ, ਠੱਗੀ ਮਾਰਨੀ
ਹੂੰ
ਇਹਦਾ ਫੁੱਲਾਂ ਵਾਲੀ ਕਾਰ 'ਚ ਬਹਿ ਕੇ ਜਾਂਦੀ ਯਾਰ ਇਹ।
ਹੁੰਦੀ ਹੈ।
ਆ ਫੁੱਲਾਂ ਵਾਲੀ ਕਾਰ ਦੇ ਵਿੱਚ ਤਾਂ ਭਰਾਵਾ ਮੈਂ ਹੀ ਲੈ ਕੇ ਆਇਆ ਇਹਨੂੰ ਇੱਕ ਵਾਰੀ ਯਾਰ, ਹੋਰ ਕੌਣ ਲੈ
ਹਾਂ,
ਤੇ
ਹੂੰ ਉਹ ਤਾਂ ਕਹਿੰਦੇ ਸਾ
ਕੇ?
ਦੂਜੀ ਵਾਰ ਮੈਂ ਲੈ ਕੇ ਗਿਆ ਪੱਤਰਕਾਰਾ ਬਸ ਯਾਰ।
ਹੁਣ ਸਾਨੂੰ ਕੀ ਪਤਾ ਦੂਜੀ ਵਾਰ ਲੈ ਕੇ ਗਿਆ ਪਤੰਦਰਾ, ਤੂੰ ਕਿੰਨੀ ਕੁ ਵਾਰੀ ਗਈ ਆ ਇਹ।
ਤੇ ਕਿੰਨੇ ਵਾਰੀ ਜਾਣ ਨੂੰ ਯਾਰ ਭਰਾਵਾ, ਮੇਰਾ ਕਿਹੜਾ ਅਧਿਕਾਰ ਵਾਲੀ ਤੋਰੀ ਜਾਊਗਾ?
ਨਹੀਂ ਇਹ ਹੁਣ ਤੇਰੀ ਆ ਪੰਮੀ ਕਿ ਇਹਦੀ ਪੰਮੀ ਆ?
ਮੇਰੀ ਹੈ
ਪੰਮੀ ਮੇਰੀ ਆ ਪੱਤਰਕਾਰਾ।
ਬਾਈ ਵਾਲੀ ਆ, ਬਾਈ ਵਾਲੀ।
ਹਾਂ ਬਾਈ ਵਾਲੀ ਆ ਇਹ।
ਇਹ ਪੰਮੀ ਬਾਈ ਵਾਲੇ ਨੂੰ ਮਸਲਾ ਬਣ ਗਿਆ ਤੁਹਾਨੂੰ ਅਸਲ ਦੇ।
ਉਹ ਬਈ, ਮੇਰੀ ਹੈ ਪੰਮੀ ਇਹ, ਮੇਰਾ ਘਰ ਵਾਲੀ ਹੈ ਇਹ।
ਚਲੋ ਇੱਕ ਮਿੰਟ ਮੇਰੀ ਗੱਲ ਸੁਣੋ, ਕਿੰਨੇ ਟਾਈਮ ਤੋਂ ਇਹ ਕੰਮ ਕਰਦਾ ਮੈਰਿਜ ਬਿਊਰੋ ਦਾ?
ਇਹਨਾਂ ਨੂੰ ਪੰਜ ਕੁ ਸਾਲ ਹੋ ਗਏ।
ਤੁਹਾਡੇ ਵਿਆਹ ਤੋਂ ਬਾਅਦ ਹੀ ਲੱਗਿਆ ਨਾ?
ਹਾਂ, ਬਾਅਦ 'ਚ ਹੀ ਲੱਗੇ।
ਤੇ ਫਿਰ ਇੱਕ ਸੱਚੀ ਸੱਚੀ ਗੱਲ ਦੱਸੋ, ਇਹ ਇਹ ਗੱਲ ਕਹਿੰਦੇ ਆ ਵੀ ਤੁਸੀਂ ਇਹਨਾਂ ਦੇ ਨਾਲ ਠੱਗੀ ਮਾਰੀ ਆ, ਇਹ ਤੈਨੂੰ ਵਿਆਹ ਕੇ ਤੋਰਦਾ ਹਰ ਥਾਂ ਤੇ।
ਨਹੀਂ, ਮੈਂ ਤਾਂ ਘਰ ਹੀ ਹੁੰਦੀ ਹਾਂ, ਬੱਚੇ ਨੂੰ ਸਾਂਭਦੀ ਹਾਂ, ਘਰ ਦਾ ਕੰਮ ਕਰਦੀ ਹਾਂ।
ਪੱਕੀ ਗੱਲ ਹੈ? ਹੂੰ ਹੂੰ
ਵਿਆਹ ਵੂਹ ਤਾਂ ਇੱਕ ਵਾਰੀ ਵਿਆਹ ਹੁੰਦਾ, ਵਾਰ-ਵਾਰ ਥੋੜ੍ਹੀ ਵਿਆਹ ਹੁੰਦਾ।
ਨਹੀਂ, ਹੁਣ ਇਹ ਤਾਂ ਮੰਨਣ ਨੂੰ ਤਿਆਰ ਨਹੀਂ, ਉਰੇ ਨੂੰ ਹੋ ਜਾਓ ਥੋੜਾ ਜਿਹਾ। ਇਹ ਤਾਂ ਮੰਨਣ ਨੂੰ ਤਿਆਰ ਨਹੀਂ ਹੁਣ।
ਇਹ ਤਾਂ ਮੰਨਣਗੇ ਫੁੱਟ ਫੁੱਟ। ਹੁਣੇ
ਨਹੀਂ, ਤੁਹਾਨੂੰ ਇੱਕ ਮਿੰਟ
ਓਏ ਇਹੋ ਜਿਹੀਆਂ ਧਮਕਾਂ ਨਾ, ਓਏ
ਮੈਂ ਨਾ ਇੱਕ ਇਹੋ ਜਿਹਾ ਸਬੂਤ ਆਇਆ ਸਾਡੇ ਨਾਲ, ਮੈਂ ਹੁਣੇ ਸਾਦਾ ਉਹਨੂੰ ਇੱਥੇ, ਠੀਕ ਹੈ ਨਾ?
ਧਮਕਾਂ ਨਾ ਕਿਸੇ ਹੋਰ ਨੂੰ ਦੇ।
ਧਮਕੀਆਂ ਕਿ ਧਮਕੀਆਂ ਤੈਨੂੰ ਪਤਾ ਲੱਗ ਜੂ ਧਮਕੀਆਂ।
ਤੁਹਾਡੇ ਵਰਗੇ ਨਾ ਪੰਜਾਹ ਆਉਂਦੇ ਰਹਿੰਦੇ ਇੱਥੇ।
ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਜਾਵਾਂਗੇ ਇੱਥੇ।
ਤੂੰ ਯਾਰ ਤੂੰ ਜਿਹੜਾ ਕਰਨਾ ਕਰ ਲੈ,
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ।
ਜਾ ਮੁੰਡਿਆ
ਨਹੀਂ, ਤੁਸੀਂ ਸੱਚੀ ਸੱਚੀ ਗੱਲ ਦੱਸੋ।
ਤੁਹਾਡੇ ਵਰਗੇ ਬਹੁਤ ਆਉਂਦੇ ਆ।
ਵੇਖੋ, ਐਡਾ ਗੱਲ ਆ, ਇਹ ਬੰਦੇ ਵੀ ਲੁੱਟੇ ਗਏ ਆ। ਵੇਖੋ, ਡੇਢ ਲੱਖ ਰੁਪਏ ਇਹਨਾਂ ਨੇ ਇਹਨੂੰ ਦਿੱਤੇ, ਇਹ ਵੀ ਮੰਨਦਾ ਡੇਢ ਲੱਖ ਲਿਆ, ਠੀਕ ਆ, ਤੇ ਇਹਨਾਂ ਦਾ ਲੱਖ ਡੇਢ ਲੱਖ ਰੁਪਈਆ ਉੱਤੇ ਲੱਗਿਆ। ਜਮਾਂ ਇਹ ਨਾਰਮਲ ਗਰੀਬ ਪਰਿਵਾਰ ਆ। ਤੁਸੀਂ ਕੀਤੀ ਆ ਹਰਕਤ ਇਹ ਜੀ ਕੋਈ?
ਨਹੀਂ ਵੀਰੇ, ਦਿਮਾਗ 'ਚ ਫਰਕ ਆ, ਮੇਰਾ ਬੱਚਾ ਹੈ ਛੋਟਾ ਜਿਹਾ।
ਹੁਣ ਇਹ ਮੰਨਣ ਨੂੰ ਤਿਆਰ ਨਹੀਂ, ਪਰ ਇਹ ਕਹਿੰਦੇ ਸਾਡੇ ਕੋਲ ਇੱਕ ਇਦਾਂ ਦਾ ਪ੍ਰੂਫ ਹੈ, ਸਬੂਤ ਹੈ, ਜਿਹੜਾ ਅਸੀਂ ਇਹਨਾਂ ਦੇ ਸਾਹਮਣੇ ਲਿਆ ਕੇ ਰੱਖ ਦੇਵਾਂਗੇ ਤੇ ਆਪਣੇ ਆਪ ਮੰਨ।
ਓ ਲਿਆਓ ਯਾਰ ਜਿਹੜੇ ਸਬੂਤ ਲਿਆਉਣੇ ਆ ਬਾਈ ਸਾਡੇ ਇਹੋ ਜਿਹੇ ਨਾ।
ਹੁਣੇ, ਜਾ ਜਾ ਮੁੰਡਿਆ, ਜਾ ਸੱਦ ਕੇ ਲਿਆ, ਗੱਡੀ 'ਚ ਬੈਠਾ ਸੀ, ਲਿਆ ਲਿਆ ਸੱਦ ਕੇ ਲਿਆ, ਤੂੰ
ਓਏ ਬਾਈ ਇਹੋ ਜਿਹੇ ਸਾਡੇ ਧਮਕੀਆਂ ਬਥੇਰੀਆਂ ਆਉਂਦੀਆਂ ਸਾਨੂੰ, ਇਹੋ
ਹੈ
ਸੱਦ ਕੇ ਲਿਆ, ਸੱਦ ਕੇ।
ਜਿਹੀਆਂ ਧਮਕੀਆਂ ਸਾਨੂੰ ਬਹੁਤ ਆਉਂਦੀਆਂ।
ਤੁਹਾਨੂੰ ਖੁਲਾਸੇ ਹੁਣੇ ਹੀ ਕਰ ਦਿਆਂਗੇ, ਇਹੋ ਜੀ ਕੋਈ ਚੱਕਰ ਨਹੀਂ ਵੀ ਕੀ ਗੱਲਬਾਤ ਆ, ਕੌਣ ਹੈ ਕੌਣ ਨਹੀਂ ਹੈ। ਇਹ ਪੂਰੀ ਗੱਲਬਾਤ ਤੁਹਾਡੇ ਮੈਂ ਧਿਆਨ ਚ ਲਿਆਉਂਗਾ ਕਿ ਆਖਰਕਾਰ ਇਹ ਬੰਦੇ ਨੇ ਠੱਗੀ ਕੀਤੀ ਜਾਂ ਨਹੀਂ। ਤੁਹਾਨੂੰ ਦਿਖਾਊਂਗਾ ਅਸਲ ਸੱਚ ਕੀ ਹੈ। ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ?
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਸੇ ਮੁੰਡੇ ਦੀ ਗੱਲ ਕਰਦੇ
ਆਹ ਆਹ ਹੀ ਆ ਸਾਡਾ ਸਭ ਤੋਂ ਇੱਟ ਵਰਗਾ ਸਬੂਤ ਹੈ, ਇਹਨੂੰ ਪੁੱਛੋ ਜਿਹੜਾ ਕੁਝ ਪੁੱਛਣਾ।
ਕਿਵੇਂ? ਸਬੂ ਕੀ ਨਾਮ ਆ ਬਾਈ ਤੁਹਾਡਾ?
ਸਣੀ ਹੈ ਜੀ।
ਸ਼ਨੀ। ਅੱਛਾ, ਆ ਇਹਨਾਂ ਨੂੰ ਜਾਣਦੇ ਹੋ ਦੋਨਾਂ ਜਣਿਆਂ ਨੂੰ?
ਜਾਣਦਾ ਜੀ, ਇਹ ਫਰਾਡ ਹੈ ਜੀ ਸਿਰੇ ਦਾ।
ਹੂੰ ਨਹੀਂ, ਇਹਨਾਂ ਦੋਨਾਂ ਦਾ ਰਿਸ਼ਤਾ ਕੀ ਆ?
ਹਸਬੈਂਡ ਵਾਈਫ ਹੈ ਜੀ ਇਹ।
ਤੇ ਉਹਦਾ ਕਹੀ ਜਾਂਦੇ ਆ ਬਈ
ਉਹ ਤਾਂ ਇਹ ਮੰਨਦੇ ਆ ਹਸਬੈਂਡ ਵਾਈਫ ਆ।
ਓਕੇ, ਪਹਿਲਾਂ ਮੰਨੇ ਇਹ?
ਕਿੱਥੇ ਹਾਂ ਮੈਂ ਇਹ ਤਾਂ ਕਹੀ ਜਾਂਦੇ ਆ, ਪਰ
ਇਹ ਮੰਨਦੇ ਨਹੀਂ ਜੀ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ ਇਹ।
ਕਾਰਨ ਨਹੀਂ, ਕਾਰਨ ਕੀ? ਤੁਸੀਂ ਕਿਵੇਂ ਜਾਣਦੇ ਹੋ ਇਹਨਾਂ ਨੂੰ?
ਮੈਂ ਤੇ ਵਾਸਤੇ ਹੀ ਮੇਰੇ ਮਾਂ ਪਿਓ ਦੇ ਝਾਂਸੇ 'ਚ ਫਸਿਆ। ਅਖਬਾਰ ਆਉਂਦਾ ਹੁੰਦਾ ਸਾਡੇ ਘਰੇ, ਠੀਕ ਆ, ਉਹ ਅਖਬਾਰ ਦੇ ਉੱਤੇ ਐਡ ਆਈ ਸੀਗੀ, ਮੇਰਾ ਰਿਸ਼ਤਾ ਨਹੀਂ ਹੁੰਦਾ ਪਿਆ ਸੀਗਾ, ਉਮਰ ਵੱਧ ਗਈ ਸੀ ਮੇਰੀ, ਤਾਂ ਕਰਕੇ ਮੇਰਾ ਰਿਸ਼ਤਾ ਇਹਨਾਂ ਕੋਲ, ਇਹਨਾਂ ਦਾ ਜਦੋਂ ਅਖਬਾਰ ਤੇ ਖਬਰ ਪੜ੍ਹੀ ਅਸੀਂ, ਠੀਕ ਆ, ਮੇਰੇ ਮੰਮੀ ਡੈਡੀ ਇਹਨਾਂ ਦੇ ਝਾਂਸੇ 'ਚ ਫਸਿਆ, ਫੋਨ ਲਾਇਆ ਇਹਨਾਂ ਨੂੰ ਤੇ ਇਹਨਾਂ ਨੇ ਸੱਦ ਲਿਆ, ਪਤਾ ਨਹੀਂ ਕਿੱਥੇ ਸੱਦਿਆ, ਠੀਕ ਆ।
ਹੂੰ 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 ਹੂੰ
ਇਹਨਾਂ ਦੇ ਇੱਕ ਨਹੀਂ ਹੈਗੇ, ਇਹਨਾਂ ਦੇ ਪਤਾ ਨਹੀਂ ਕਿੱਥੇ ਕਿੱਥੇ ਇਹਨਾਂ ਦੇ ਬੰਦੇ ਵੀ ਛੱਡੇ ਹੋਏ ਆ।
ਨਹੀਂ, ਅੱਛਾ, ਇਹੀ ਕੁੜੀ ਸੀ? ਪੱਕੀ ਗੱਲ ਆ ਵੀ ਇਹ ਕੁੜੀ ਸੀ?
ਮੈਂ ਕਿਹਾ ਜੀ ਸੌ ਪਰਸੈਂਟ ਮੈਂ ਲਿਖ ਕੇ ਦਿੰਦਾ, ਇਹਨਾਂ ਦੇ ਵਿਆਹ ਤੇ ਵੀ ਮੈਂ ਗਿਆ ਸੀਗਾ, ਇਹਨੂੰ ਪੁੱਛ ਲਓ, ਮੈਂ ਵਿਆਹ ਤੇ ਆਇਆ ਸੀ ਤੁਹਾਡੇ
ਹੂੰ
ਆਇਆ ਸੀ, ਆਇਆ ਸੀ।
ਵਿਆਹ ਤੇ ਇਹਨਾਂ ਦੇ ਆਇਆ ਸੀ, ਕੁੜੀ ਬੈਠੀ, ਮੈਂ ਉਦੋਂ ਬੋਲਿਆ ਨਹੀਂ, ਮੈਂ ਕਿਹਾ ਚੱਲ ਯਾਰ ਕਾਹਨੂੰ ਯਾਰ, ਮੈਂ ਕਿਹਾ ਚੱਲ ਰਿਸ਼ਤਾ ਹੋ ਜਾਂਦਾ, ਮੈਂ ਕਿਹਾ ਚੱਲ ਕੋਈ ਸਿਰੇ ਚੜ੍ਹ ਜਾਊਗਾ, ਕੀ ਪਤਾ ਵਧੀਆ ਹੁੰਦਾ ਹੋਵੇ।
ਹੂੰ ਹੂੰ ਹੂੰ
ਬਾਅਦ ਦੇ ਵਿੱਚ ਮੈਨੂੰ ਪਤਾ ਸੀ ਵੀ ਆਹ ਕੰਮ ਹੋਊਗਾ, ਮੈਂ ਇਹਨਾਂ ਨੂੰ ਤਾਂ ਨਹੀਂ ਬੋਲਿਆ ਵੀ
ਕਿਉਂ ਬਾਈ, ਇਹ ਗੱਲ ਸਹੀ ਬੋਲਦਾ?
ਬਈ ਯਾਰ।
ਇਹਨਾਂ ਨੂੰ ਇਹ ਲੱਗਣਾ ਸੀਗਾ ਵੀ ਮੈਂ ਭਾਨੀ ਮਾਰਦਾ, ਜੇ ਮੈਂ ਤੈਨੂੰ ਕਹਿੰਦਾ ਵੀ
ਹਾਂ ਹਾਂ ਹਾਂ
ਹੂੰ ਹੂੰ ਦੇਖੋ, ਇਹ ਮੁੰਡਾ ਆਇਆ, ਇਹ ਲੜਕੀ ਇਹ ਜਿਹੜੀ ਖੜੀ ਹੈ, ਮੀਆਂ ਬੀਬੀ ਨੇ ਦੋਨੇ ਜਾਣੇ।
ਇਹ ਵੀ ਭਾਨੀ ਮਾਰ ਗਿਆ, ਠੀਕ ਹੈ, ਇਹਨਾਂ ਦੇ ਪਰਿਵਾਰ 'ਚ ਇਹ ਤਾਂ ਹਾਂ।
ਹੁਣ ਇਹੀ ਲੜਕੀ ਇਹਦੇ ਮੁੰਡੇ ਨੂੰ ਵੀ ਵਿਆਹੀ ਸੀਗੀ। ਉਹ ਮੁੰਡਾ ਕਿੱਥੇ ਤੁਹਾਡਾ?
ਮੁੰਡਾ ਉਤਰੇ।
ਮੁੰਡਾ ਤਾਂ ਜੀ ਗੱਡੀ ਕੋਲ ਖੜਾ, ਮੇਰੀ ਗੱਡੀ 'ਚ ਲੋਕ ਨਹੀਂ ਲੱਗਦਾ ਜੀ।
ਲੌਕ ਨਹੀਂ ਲੱਗਦਾ। ਹੁਣ ਤੁਸੀਂ ਇੱਕ ਗੱਲ ਸੋਚੋ, ਇਹਦੇ ਇਹਦੀ ਨੂੰਹ ਆ ਜਿਹੜੀ, ਉਹ ਵੀ ਇਹ ਕਹਿੰਦਾ ਆਹੀ ਕੁੜੀ ਆ, ਇਹ ਕਹਿੰਦਾ ਮੇਰੇ ਘਰ ਵਾਲੀ। ਕਿੰਨਾ ਚਿਰ ਤੁਹਾਡੇ ਰਹੀ ਹੈ ਇਹ ਕੁੜੀ?
ਮੇਰੇ ਜੀ ਤੇ ਮੈਂ ਕਹਿੰਦਾ ਇਹ ਮਹੀਨਾ ਕੁ ਮਸਾਂ ਰਹੀ ਆ, ਠੀਕ ਹੈ, ਮੈਂ ਸਾਡੇ ਨਾਲ ਤਾਂ ਬਾਹਲੀ ਭੜੀ ਹੋਈ ਆ ਜੀ।
ਹੂੰ ਹੂੰ
ਇਹਨੇ ਪੰਜ ਪੱਤੇ, ਮੈਂ ਡਸਟਬਿਨ ਦੇ ਵਿੱਚ ਗੋਲੀਆਂ ਪਈਆਂ ਜੀ, ਪੰਜ ਪੱਤੇ ਜੀ ਨੀਂਦ ਦੀਆਂ ਗੋਲੀਆਂ ਤੇ ਨੀਂਦ ਦੀਆਂ ਗੋਲੀਆਂ ਪਾ ਕੇ ਸਾਰੇ ਪਰਿਵਾਰ ਨੂੰ ਸਵਾ ਕੇ ਸਾਰਾ ਸਮਾਨ ਲੈ ਕੇ ਭੱਜੀ ਆ ਇਹ।
ਹੂੰ
ਆਹ ਮੁੰਡਾ ਨਾਲ ਸੀ ਇਹਦੇ ਤੇ ਸੀਸੀਟੀਵੀ ਕੈਮਰੇ 'ਚ ਵੀ ਆਏ ਇਹ ਦੋਨੇ।
ਹੂੰ ਫੇਰ ਇਹਨਾਂ ਨੇ ਕੋਈ ਕਾਰਵਾਈ ਉਦੋਂ ਨਹੀਂ ਕੀਤੀ?
ਇਹ ਸਾਲ ਕਾਰਵਾਈ ਕਿਉਂ ਨਹੀਂ ਕੀਤੀ? ਸਾਲ ਲਾ ਕੇ ਆਇਆ ਇਹ ਤੇ ਸਾਲ ਉਹ ਲਾ ਕੇ ਆਈ ਆ, ਤੇ ਜੋ ਚੱਲਦਾ ਇਹਨਾਂ ਤੇ ਜ਼ਮਾਨਤ ਦਾ, ਹਜੇ ਜ਼ਮਾਨਤ ਚੱਲੀ, ਜ਼ਮਾਨਤ ਤੇ ਹਾਂ।
ਜੇਲ੍ਹ ਚ ਲਾ ਕੇ ਆਏ ਹੋ ਟਾਈਮ ਤੁਸੀਂ? ਜ਼ਮਾਨਤ ਤੇ ਆਏ ਆ।
ਤੁਸੀਂ ਵੇਖੋ ਫਿਰ ਹੋਰ ਜਿਹੜੀ ਇੱਕ ਬਹੁਤ ਵੱਡਾ ਘਪਲਾ ਹੋਇਆ, ਮੀਆਂ ਬੀਬੀ ਨੇ ਦੋਨੇ ਜਾਣੇ, ਪਰ ਹਜੇ ਇਹ ਗੱਲ ਪੂਰੀ ਪ੍ਰੋਪਰ ਸਿੱਧ ਨਹੀਂ ਹੋ ਸਕੀ ਕਿ ਆਖਰਕਾਰ ਕੀ ਇਹਨਾਂ ਨੇ ਠੱਗੀ ਮਾਰੀ ਆ ਜਾਂ ਨਹੀਂ ਮਾਰੀ। ਹੁਣ ਇੱਕ ਇਹ ਮੁੰਡਾ ਖੁੱਲ ਕੇ ਸਾਹਮਣੇ ਆਇਆਗਾ ਜਿਹੜਾ ਹੈਗਾ, ਇਹ ਕਹਿੰਦਾ ਕਿ ਮੇਰੇ ਨਾਲ ਵੀ ਇਹਨਾਂ ਨੇ ਫਰਾਡ ਕੀਤਾ। ਕਿ ਹੋਰ ਹੋਰ ਵੀ ਮਿੱਤਰ ਬੇਲੀ ਹੈਗੇ ਆ ਕੋਈ ਨਿਗਾਹ 'ਚ ਜਿਹੜੇ ਇਹਨਾਂ ਦੇ ਲਿਆਵੋ ਤੁਸੀਂ?
ਮੇਰੇ ਕੋਲ ਉਹ ਮੇ- ਮੈਂ ਕਹਿੰਦਾ ਜੀ ਇਹਦੇ, ਮੈਂ ਕਹਿੰਦਾ ਇਹਨੇ ਸੌ ਵਿਆਹ ਇਹ ਐਂ ਕਰਤਾ ਹੋਊ, ਆਪਦੀ ਘਰ ਵਾਲੀ ਨਾਲ ਹੀ ਵਿਆਹ ਕਰੀ। ਇਹੋ ਜਿਹਾ ਬੰਦਾ ਯਾਰ ਮੈਂ ਕਮਾਲ ਮੰਨੀ ਇਹਨਾਂ ਦੀ।
ਬਾਈ ਜੀ ਸਹੀ ਸੀ ਗੱਲ ਦੱਸੋ, ਹੁਣ ਤੁਸੀਂ ਦੱਸੋ ਕਿ ਇਹ ਮੁੰਡਾ ਸੱਚ ਬੋਲਦਾ ਭੈਣ ਜੀ?
ਇਹਨਾਂ ਦੇ ਕਹਿੰਦੇ ਜਵਾਕ ਵੀ ਆ ਬਈ।
ਝੂਠ ਬੋਲਦਾ।
ਹਾਂਜੀ।
ਬਈ ਸ ਸ
ਯਾਰ ਬਾਈ ਮੈਂ ਝੂਠ ਕਿਵੇਂ ਬੋਲੂੰਗਾ, ਮੇਰੇ ਕੋਲ ਬਾਈ
ਅੱਛਾ ਇੱਕ ਮਿੰਟ ਐਂ ਦੱਸੋ ਕਿ ਇਹ ਚੱਲਦਾ ਤੁਹਾਡਾ ਆਨਲਾਈਨ ਕੱਢ ਕੇ ਵੇਖ ਗਏ?
ਹਾਂ ਬਈ ਚੱਲਦਾ
ਕੱਢ ਲਓ
ਚੱਲਦਾ
ਚੱਲਦਾ
ਆਨਲਾਈਨ ਪਿਆ ਜੀ।
ਚੱਲਦਾ
ਮੰਨੇ ਜਾਂਦੇ, ਕਹਿੰਦੇ ਚੱਲਦਾ।
ਬਈ, ਚੱਲਦਾ ਬਈ।
ਮੰਨੀ ਜਾਂਦਾ, ਚੱਲਦਾ ਕਹਿੰਦਾ, ਇਸੇ ਮਾਮਲਿਆਂ 'ਚ ਹੀ ਚੱਲਦਾ।
ਬਈ ਇਹੀ ਚੱਲਦਾ।
ਫੇਰ ਇਹ ਇਹ ਇਹਨੂੰ ਵਿਆਹ ਵਿਆਹ ਕੇ ਤੋਰੀ ਜਾਂਦਾ।
ਬਈ ਯਾਰ ਜਿਹੜਾ ਹੁਣ ਮੂਹਰੇ ਆ ਹੀ ਗਿਆ ਸਾਰਾ ਕੁਛ ਬਈ। ਹਾਂ
ਮੇਰੇ ਕੋਲ ਤਾਂ ਹੀ ਇਹ, ਮੇਰੇ ਕੋਲ ਤਾਂ ਇਹੋ ਜਿਹੇ ਸਬੂਤ ਪਿਆ ਜੀ, ਜਿਹੜੇ ਮੁ- ਜਿਹਨੇ ਮੂਵੀ ਬਣਾਈ ਸੀਗੀ ਉਹਦੇ ਕੋਲ ਵੀ ਮੇਰੀ ਸਾਰੀ ਐਲਬਮ ਪਈ ਹੈ, ਠੀਕ ਹੈ, ਸਾਰਾ ਕੁਝ ਹੈਗਾ ਜੀ, ਮੇਰੇ ਸਾਰੇ ਪ੍ਰੂਫ ਆ।
ਨੇੜੇ ਨੂੰ ਹੋ, ਨੇੜੇ ਨੂੰ ਹੋ। ਹੂੰ ਹੂੰ ਹੂੰ
ਮੇਰੇ ਪੈਨ ਡਰਾਈਵ ਲੈ ਲਓ ਭਲਾ ਦੀ, ਲਾ ਦਿਓ ਸਿੱਧੀ ਲਾ ਦਿਓ ਭਲਾ ਜੀ, ਇਹਨੂੰ ਪੁੱਛ ਲਓ।
ਲਓ ਜੀ, ਇਹ ਖੁਲਾਸਾ ਇਹ ਮੰਨ ਰਹੇ ਆ ਕਿ ਇਹ ਦੋਨੇ ਮੀਆਂ ਬੀਬੀ ਨੇ ਇਸੇ ਦਾ ਹੀ ਮੈਰਿਜ ਕਰ ਕਰਕੇ ਇਹਨੇ ਪਤਾ ਨਹੀਂ ਕਿੰਨੇ ਥਾਂ ਤੇ ਤੋਰਤੀ। ਅੱਗੇ ਜਾਂਦੇ ਆ, ਪੈਸੇ ਬਟੋਰ ਕੇ ਰਾਤ ਨੂੰ ਲੁੱਟ ਖੋਹ ਕਰਕੇ ਵਾਪਸ ਆ ਜਾਂਦੇ। ਕਈ ਪਰਿਵਾਰ ਬੋਲਦੇ ਆ, ਕਈ ਪਰਿਵਾਰ ਆ ਜਿਹੜੇ ਬੇਇੱਜ਼ਤੀ ਮਾਰੇ ਚੁੱਪ ਵੀ ਕਰ ਜਾਂਦੇ ਆ, ਕਈ ਨਹੀਂ ਵੀ ਬੋਲਦੇ। ਪਹਿਲੀ ਵਾਰ ਇਹ ਜਿਹੜਾ ਸਾਹਮਣੇ ਆਇਆ ਬਾਈ, ਇਹ ਇਹ ਇਹਨਾਂ ਨੂੰ ਭੇਜਦਾ ਹੁੰਦਾ ਵਿਆਹ ਕਰਕੇ।
ਹਾਂ ਬਈ।
ਇਹ ਖੜੇ ਨੇ ਮੀਆਂ ਬੀਬੀ ਦੋਨੇ ਜਾਣੇ, ਤੁਸੀਂ ਧਿਆਨ ਦੇ ਨਾਲ ਦੇਖ ਲਿਓ, ਠੀਕ ਆ ਨਾ। ਇਹ ਕੀ ਕਰਦਾ ਬੰਦਾ, ਅੱਗੇ ਲੋਕਾਂ ਨੂੰ ਝਾਂਸੇ ਦੇ ਵਿੱਚ ਫਸਾਉਂਦਾ, ਜਿਹੜੇ ਮੁੰਡਿਆਂ ਦੇ ਵਿਆਹ ਹੋਣ ਵਾਲੇ ਹੁੰਦੇ ਆ ਉਹਨਾਂ ਦੇ ਨਾਲ ਆਪਣੇ ਘਰ ਵਾਲੀ ਦਾ ਰਿਸ਼ਤਾ ਕਰ ਦਿੰਦਾ ਤੇ ਉੱਥੇ ਭੇਜ ਦਿੰਦਾ। ਪੰਜ ਸੱਤ ਦਿਨ ਇਹ ਰਹਿੰਦੀ ਅਗਲੇ ਦੇ ਘਰੇ, ਉੱਥੋਂ ਲੁੱਟ ਖੋਹ ਕਰਕੇ ਵਾਪਸ ਆ ਜਾਂਦੀ ਆ। ਬਾਈ ਇੰਨਾ ਗਿਰਿਆ ਕੰਮ ਤਾਂ ਨਹੀਂ ਕੋਈ ਕਰਦਾ ਯਾਰ।
ਬਈ ਯਾਰ ਬਸ ਜਿਹੜਾ ਹੋਣਾ ਸੀ ਹੋ ਗਿਆ ਬਈ।
ਹੂੰ ਤੂੰ ਇਹਦਾ ਸਾਥ ਦਿੰਨੀ ਆ। ਤੂੰ ਕਿੰਨੇ ਅੱਜ ਤੋਂ ਪਹਿਲਾਂ ਕਿੰਨੇ ਵਾਰੀ ਵਿਆਹ ਕਰਾ ਲਿਆ?
ਪੰਜ ਸੱਤ ਕੁ ਵਾਰ ਕਰਾਇਆ।
ਪੰਜ ਸੱਤ ਵਾਰੀ ਹੋਇਆ,
ਹੋਇਆ ਬਈ, ਵੱਧ ਵਾਰੀ ਹੋਇਆ ਹੋਊਗਾ ਗਿਣਤੀ।
ਵੱਧ ਵਾਰੀ ਹੋਇਆ ਕਹਿੰਦਾ, ਗਿਣਤੀ ਨਹੀਂ ਮੈਨੂੰ ਕੋਈ ਚੰਗੀ ਤਰ੍ਹਾਂ ਪਤਾ, ਠੀਕ ਆ। ਤੇ ਯਾਰ ਤੁਹਾਨੂੰ ਜਮਾਂ ਹੀ ਨਹੀਂ ਪਤਾ ਲੱਗਿਆ ਤੁਹਾਡੇ ਛੋਟਾ ਜਿਹਾ ਬੱਚਾ। ਅੱਛਾ ਜਦੋਂ ਇਹਨੂੰ ਤੂੰ ਵਿਆਹ ਕੇ ਪੰਜ ਸੱਤ ਦਿਨਾਂ ਲਈ ਬਗਾਨੇ ਘਰ 'ਚ ਤੋਰ ਦੇਣਾ, ਉਦੋਂ ਬੱਚੇ ਨੂੰ ਦੁੱਧ ਪਾਣੀ ਕੀ ਕਰਦੇ?
ਉਹ ਬਈ ਬੂਬੀ ਦੇ ਲੈ ਵਾ ਬਈ।
ਬੂਬੀ ਤੇ ਕਿਵੇਂ ਲਾਇਆ ਦੁੱਧ, ਉਹਦੇ ਤੇ ਪਿਆ ਦਿੰਦੇ ਹੋ?
ਹਾਂ ਬਈ।
ਤੇ ਯਾਰ ਫਿਰ ਤੁਹਾਨੂੰ ਐ ਨਹੀਂ ਲੱਗਦਾ ਵੀ ਪੰਜ ਸੱਤ ਬਿਨਾਂ ਦਿਨਾਂ ਬਾਅਦ ਮਾਂ ਬਿਨਾਂ ਬੱਚਾ ਕਿਵੇਂ ਸਾਰੂਗਾ?
ਬਈ ਐਂ ਜਵਾਕ ਪਲ ਗਿਆ ਸਾਡਾ ਹੁਣ ਤਾਂ ਬਈ, ਜਵਾਕ ਠੀਕ ਹੈ ਬਈ, ਹੁਣ ਤਾਂ ਰਹਿ ਪੈਂਦਾ।
ਜਾ ਵੜਦੇ ਹੋ ਤੁਸੀਂ, ਤੁਹਾਨੂੰ ਨਹੀਂ ਲੱਗਦਾ ਵੀ ਇਹ ਬਹੁਤ ਵੱਡਾ ਗਲਤ ਤੇ ਘਟੀਆ ਕੰਮ ਕਰ ਰਹੇ ਹੋ ਤੁਸੀਂ?
ਘਟੀਆ ਫਿਰ ਜਦੋਂ ਇਹ ਕਹਿ ਦਿੰਦੇ ਆ ਮੈਂ ਮਨਾ ਨਹੀਂ ਕਰ ਸਕਦੀ ਜੀ।
ਇਹ ਤਾਂ ਤੈਨੂੰ ਕਹਿ ਦੂਗਾ ਫਾਹਾ ਲੈ ਲਾ ਤੜਕੇ।
ਯਾਰ ਬਈ ਐਂ ਕਿਵੇਂ ਫਾਹਾ ਲੈ ਲਾ ਯਾਰ।
ਫਾਹੇ ਤਾਂ ਜੀ ਇਹਨਾਂ ਨੇ ਸਾਡੇ ਸਾਡੇ ਗਲਾਂ 'ਚ ਪਾਏ ਹੋਏ ਆ ਫਾਹੇ ਤਾਂ ਇਹਨਾਂ ਨੇ ਜੀ।
ਇਹ ਸਾਨੂੰ ਦੇਣੇ ਆ। ਹਾਂ।
ਵੇਖੋ ਤੁਸੀਂ, ਅਸਲ ਦੇ ਵਿੱਚ ਮੈਂ ਇਹਨੂੰ ਕੁੜੀ ਨੂੰ ਕਿਹਾ ਵੀ ਤੂੰ ਐ ਧੱਕੇ ਨਾਲ ਵਿਆਹ ਕਰਕੇ ਤੀਜੇ ਦਿਨ ਉੱਠ ਜਾਂਦੀ ਆ, ਇਹਦੇ ਘਰਾਂ ਵਾਲਾ ਭੇਜ ਦਿੰਦਾ, ਠੀਕ ਆ, ਮੁੰਡਾ ਕੋਈ ਉਹੋ ਜਿਹਾ ਸ਼ਿਕਾਰ ਫਸਾ ਲੈਂਦੇ ਆ, ਆਂਦਾ ਕਿ ਐਂ ਕੀ ਹੁੰਦਾ, ਐਂ ਤਾਂ ਆਖੇ ਹੋਈ ਜਾਂਦਾ। ਤੁਸੀਂ ਦੇਖੋ, ਤੁਹਾਨੂੰ ਨਹੀਂ ਲੱਗਦਾ ਵੀ ਇਹ ਬਹੁਤ ਘਟੀਆ ਤੇ ਸ਼ਰਮ ਵਾਲਾ ਕੰਮ ਹੈ ਇਹ?
ਬਈ
ਨਹੀਂ, ਸਾਡਾ
ਕਿਉਂ
ਬਈ ਯਾਰ
ਕੰਮ ਆ, ਸਾਡਾ
ਨਹੀਂ ਨਹੀਂ ਮਤਲਬ ਹੈ?
ਬਈ ਯਾਰ ਬਈ ਮੇਰਾ ਕੰਮ ਹੈ ਯਾਰ
ਕੰਮ ਆ।
ਹੂੰ
ਸਾਡੇ ਬਈ ਯਾਰ ਪੈਸਾ ਬਈ ਸਾਨੂੰ ਬਣੀ ਜਾਂਦੇ ਆ, ਬਸ ਠੀਕ ਹੈ ਬਈ ਅਸੀਂ।
ਹੂੰ ਫਾ ਜੇ ਨਹੀਂ ਤੁਸੀਂ ਲੋਕਾਂ ਨੇ ਕਿਉਂ ਠੱਗਦੇ ਆ ਪੈਸੇ? ਇਹਨੂੰ ਊਂ ਤੂੰ ਭੇਜ ਦਾਂਗਾ ਉੱਥੇ, ਇਹ ਵੈਸੇ ਹੀ ਅੱਖਾਂ ਨੱਕ ਕੰਨ ਇਹਦੇ ਕੱਢ ਕੇ ਵੇਚਦੇ, ਮਹਿੰਗੇ ਵਿਕ ਜਾਣਗੇ।
ਕਿਉਂ ਵੇਚਦੇ ਬਈ, ਕਿਉਂ ਵੇਚਦੇ? ਮੈਂ ਯਾਰ ਸਾਡਾ ਕੰਮ ਆ ਯਾਰ ਬਈ, ਅਸੀਂ ਵਿਆਹ ਕਰਾਉਣੇ ਆ ਬਈ ਲੋਕਾਂ ਦੇ ਜਿਨ੍ਹਾਂ ਦੇ ਨਹੀਂ ਹੁੰਦੇ।
ਹੂੰ
ਇਹ ਗਿਰੀ ਜ਼ਮੀਨ ਵਾਲੇ ਲੋਕ ਐ, ਇਹੋ ਜਿਹੇ ਕੰਮ ਇਹਨਾਂ ਨੇ ਕਰਨੇ ਨਾ ਛੱਡਣੇ ਆ,
ਕੋਈ ਬਾਈ ਚੱਲ ਚੱਲ ਮੁਰਗੀ ਨਹੀਂ ਵੇਚਣੀ। ਹਾਂ
ਬਈ।
ਇਹ ਨਾ ਇਹਨਾਂ ਨੇ ਛੱਡਣੇ ਆ, ਗਿਰੀ ਜ਼ਮੀਨ ਵਾਲੇ ਲੋਕ ਆ ਇਹ।
ਨਹੀਂ ਨਹੀਂ ਜੀ ਜੀ
ਇਦੋਂ ਵੱਡਾ ਗਲਤ ਕੰਮ ਕੀ ਹੋਊਗਾ ਇਹ?
ਨਹੀਂ, ਜੇ ਜੇ ਤੂੰ ਇਹਨੂੰ ਵਿਆਹ ਕੇ ਤੀਜੇ ਦਿਨ ਕਿਸੇ ਨਾ ਕਿਸੇ ਦੇ ਘਰੇ ਤੋਰ ਦੇਣਾ, ਸ਼ਿਕਾਰ ਬਣਾਉਣੇ ਅਗਲੇ ਨੂੰ ਲੁੱਟਦਾ, ਪੰਜਵੇਂ ਸੱਤਵੇਂ ਦਿਨ ਹੀ ਉੱਥੋਂ ਭੱਜ ਕੇ ਆ ਜਾਂਦੀ ਆ, ਠੀਕ ਆ, ਤੈਨੂੰ ਨਹੀਂ ਲੱਗਦਾ ਵੀ ਇਹ ਘਟਗਾ ਤੇ ਗਿਰਿਆ ਹੋਇਆ ਕੰਮ ਆ? ਤੂੰ ਵੈਸੇ ਹੀ ਇਹਨੂੰ ਇਹਦਾ ਸਰੀਰ ਦੇ ਅੰਗ ਵੇਚਦੇ, ਅੱਖਾਂ ਕੰਨ ਕੱਢ ਕੇ।
ਤੇ ਬਈ ਯਾਰ ਇੱਕ ਹਿਸਾਬ ਨਾਲ ਮੇਰਾ ਇਸ ਦਾ ਅੰਡੇ ਵਾਲੀ ਮੁਰਗੀ ਹੈ ਬਈ, ਮੈਂ ਕਾਹਤੋਂ ਵੇਚਾਂ?
ਜਾ ਯਾਰ, ਆ ਜਮਾਂ ਹੀ ਲਾਹਨਤਾਂ ਇਸ ਪਰਿਵਾਰ ਨੂੰ। ਤੁਸੀਂ ਸੋਚੋ, ਇਹ ਠੱਗੀ ਦਾ ਸ਼ਿਕਾਰ ਬਣਾਉਂਦੇ ਆ, ਇਹਨਾਂ ਦੀ ਪੋਲ ਆ ਜਿਹੜੀ ਉਹ ਚੰਗੀ ਤਰ੍ਹਾਂ ਖੁੱਲ ਚੁੱਕੀ ਆ, ਠੀਕ ਆ। ਕਾਰਵਾਈ ਕਰਵਾਓਗੇ ਤੁਸੀਂ ਵੀ ਕੋਈ?
ਹਾਂਜੀ ਹਾਂਜੀ, ਜ਼ਰੂਰ ਕਾਰਵਾਈ ਕਰਵਾਵਾਂਗੇ,
ਕਾਰਵਾਈ ਹੋਊਗੀ, ਹੋਊਗੀ,
ਨਹੀਂ ਹੁਣ ਇਹਨਾਂ ਨਾਲ ਜਿਹੜੀ ਢਾਈ ਲੱਖ ਤਿੰਨ ਲੱਖ ਰੁਪਏ ਦੀ ਠੱਗੀ ਵੱਜੀ, ਇਹਨਾਂ ਦੇ ਮੋੜੋਗੇ ਪੈਸੇ?
ਕੋਈ ਨਹੀਂ ਜੀ, ਵੇਖ ਲੈਂਦੇ ਹਾਂ ਜੀ ਕੀ ਸਿਸਟਮ ਬਣਦਾ।
ਨਹੀਂ ਵੇਖ ਲੈਂਦੇ ਦਾ ਕੀ ਮਤਲਬ ਹੋਇਆ?
ਪੈਸੇ ਪੂਸੇ ਸ- ਵੇਖਣਾ ਜੀ ਆਪਦਾ ਹਿਸਾਬ ਕਿਤਾਬ।
ਮਿਲਾਵਾਂਗੇ ਜੀ, ਮਿਲਾਵਾਂਗੇ।
ਹੂੰ ਤੁਸੀਂ ਮੜਾਏ ਆਪਦੇ ਪੈਸੇ?
ਮੈਂ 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 ਮੜਵਾਏ ਆ, ਮੇਰੇ ਜਿੰਨੇ ਲੱਗੇ ਮੈਂ ਸਾਰੇ ਮੜਵਾਏ, ਤਾਂ ਆ ਬਾਈ ਦੇ ਵੀ ਮੈਂ ਬਣਵਾਉਂਗਾ।
ਹੂੰ
ਇਹ
ਮੋੜੋਗੇ ਪੈਸੇ?
ਮ, ਜ਼ਰੂਰ ਪੈਸੇ ਵੀ ਮੜਵਾਵਾਂਗੇ ਤੇ ਨਾਲ ਕਾਰਵਾਈ ਵੀ ਕਰਵਾਉਂਗਾ ਮੈਂ ਤਾਂ ਇਹਨਾਂ ਤੇ।
ਨਹੀਂ ਨਹੀਂ, ਕਾਰਵਾਈ ਤੁਸੀਂ ਨਾ ਕਰੋ ਜੀ, ਕੋਈ ਨਹੀਂ ਅਸੀਂ
ਨਹੀਂ ਨਹੀਂ,
ਇਹ ਕਿਸੇ ਦਾ ਹੋਰ ਕਿਸੇ ਦਾ ਘਰ ਨਾ ਪਟਿਆ ਤਾਂ ਉਹ ਵੀ
ਨਹੀਂ ਅਸੀਂ
ਹਾਂ,
ਦੱਸਾਂਗੇ।
ਕਦੀ ਹੱਥ ਜੋੜਦੇ ਜੀ, ਕਾਰਵਾਈ ਨਾ ਕਰੋ।
ਹੁਣ ਹੁਣ ਦੇਖੋ ਤੁਸੀਂ ਦੋਨੇ ਜਾਣੇ ਹੱਥ ਜੋੜਦੇ ਨੇ ਇਹ
ਪੈਰੀ ਹੱਥ ਲਾ ਇਹਦੇ, ਪੈਰੀ ਹੱਥ ਲਾ,
ਕੋਈ ਗੱਲ ਨਹੀਂ ਬਈ, ਅਸੀਂ
ਕੀ ਵੇਖੋ
ਲਾ ਪੈਰੀ ਹੱਥ ਇਹਦੇ,
ਕਰ ਦਿਆਂਗੇ ਬਈ ਪੈਸੇ ਵਾਪਸ।
ਕਿਉਂ ਕੁੜਗੇ ਹੁਣ ਕਾਰਵਾਈ ਹੋ ਦੁਬਾਰਾ ਜੇਲ੍ਹ 'ਚ?
ਪੈਰੀ ਹੱਥ ਲਾ,
ਨਹੀਂ ਅੰਕਲ ਜੀ,
ਨਹੀਂ,
ਲਾਓ ਪੈਰੀ
ਕਾਰਵਾਈ ਨਾ ਕਰਿਓ
ਕਾਰਵਾਈ ਤਾਂ
ਹੱਥ, ਪੈਰੀ ਹੱਥ,
ਜੀ।
ਕਰਵਾਉਣੀ ਆ, ਹੋਰਾਂ ਨੂੰ ਤਾਂ ਪਤਾ ਲੱਗੇ ਤੇ ਲੋਕਾਂ ਦੇ ਕੰਨ ਖੁੱਲਣ ਵੀ ਇਹ ਜਿਹੇ ਵੀ ਲੋਕ ਬੈਠੇ ਆ।
ਪੈਰੀ ਹੱਥ ਲਾ,
ਅਸੀਂ ਅਸੀਂ ਯਾਰ ਨਹੀਂ
ਲਾਓ ਪੈਰੀ ਹੱਥ, ਹੁਣ ਚਪੇੜੇ ਪੈਣਗੇ ਤੁਹਾਡੇ।
ਪ- ਪੈਰੀ ਹੱਥ ਲਾਉਣ ਦਾ ਕੀ ਫਾਇਦਾ?
ਨਹੀਂ
ਹਾਂ।
ਸਾਨੂੰ ਮਾਫ ਕਰ ਦਿਓ ਜੀ।
ਇਹ ਗਲਤੀ ਆ, ਤੁਹਾਨੂੰ ਲੱਗਦਾ ਵੀ ਪਰ ਉਹਦੇ ਜਵਾਕ ਦੀ ਵੀ ਜ਼ਿੰਦਗੀ ਬਰਬਾਦ ਹੋ?
ਲੈ ਹੁਣ ਮੈਂ ਤਾਂ ਕਹਿੰਦਾ ਲਕੀਰਾਂ ਕਢਾਓ ਇਹਨਾਂ ਤੋਂ।
ਨਹੀਂ, ਅਸੀਂ ਪੈਸੇ ਵਾਪਸ ਕਰ ਦਿਆਂਗੇ, ਸਾਤੋਂ ਗਲਤੀ ਹੋ ਗਈ।
ਤੁਸੀਂ ਤੁਸੀਂ ਇਹ ਚੀਜ਼ ਦੇਖੋ, ਆਖਰਕਾਰ ਇਹ ਠੱਗੀ ਜਿਹੜੀ ਆ ਮਾਰੀ ਗਈ ਆ, ਸ਼ਿਕਾਰ ਬਹੁਤ ਪਰਿਵਾਰ ਇਦਾਂ ਦੇ ਹੁੰਦੇ ਆ ਜਿੱਥੇ ਜਿਵੇਂ ਪਹਿਲਾਂ ਹੁੰਦਾ ਸੀ ਰਿਸ਼ਤੇ ਹੁੰਦੇ ਸੀ, ਵਿਚੋਲਾ ਜਿਹੜਾ ਸ਼ਬਦ ਹੈ ਬਹੁਤ ਵਧੀਆ ਸ਼ਬਦ ਆ, ਦੋ ਪਰਿਵਾਰਾਂ ਦਾ ਸਮੇਲ ਕਰਾਉਂਦੇ ਆ, ਇਹ 'ਚ ਕੋਈ ਦੋ ਰਾਏ ਨਹੀਂ। ਵਿਚੋਲੇ ਕਦੇ ਵੀ ਠੱਗੀ ਦਾ ਸ਼ਿਕਾਰ ਹੋਵੇ ਨਹੀਂ ਕਰਾਉਂਦੇ। ਪਰ ਜਿਹੜੇ ਆ ਤੁਸੀਂ ਐਡਾਂ ਉਡਾਂ ਪੜ੍ਹ ਕੇ ਚੱਕਰਾਂ 'ਚ ਪੈ ਜਾਂਦੇ ਹੋ ਨਾ, ਤੁਹਾਨੂੰ ਪਤਾ ਹੀ ਨਹੀਂ ਹੁੰਦਾ ਇਹਨਾਂ ਦਾ ਟਿਕਾਣਾ ਕੀ ਆ। ਇਹਨਾਂ ਇਹ ਸ਼ਬਦ ਨਹੀਂ ਵਿਚੋਲਿਆਂ ਲਈ ਬਣੇ। ਵਿਚੋਲਾ ਤਾਂ ਉਹ ਸ਼ਬਦ ਹੁੰਦਾ ਜਿਹੜਾ ਮਿਲਾ ਦਿੰਦਾ, ਜਿਹੜੇ ਆਪਣੇ ਪਿੰਡਾਂ 'ਚ ਹੁੰਦੇ ਸੀ, ਜਿਹੜੇ ਪਰਿਵਾਰਕ ਰਿਸ਼ਤਿਆਂ 'ਚ ਆਪਣੇ ਆਉਣੀ ਜਾਣੀ ਹੁੰਦੀ ਸੀ, ਜਿਵੇਂ ਇਹ ਮੈਨੂੰ ਜਾਣਦੇ ਆ, ਗਾਂਹ ਵੀ ਕਿਸੇ ਨੂੰ ਜਾਣਦੇ, ਉਹ ਪਰਿਵਾਰਾਂ ਦਾ ਆਪਸੀ ਤਾਲਮੇਲ ਕਰਾ ਕੇ ਬੱਚਿਆਂ ਦੇ ਵਿਆਹ ਕਰਾ ਦਿੰਦੇ ਸੀ। ਇਹ ਹੁੰਦੇ ਸੀ ਇੱਜ਼ਤਦਾਰ ਵਿਚੋਲੇ। ਤੇ ਜਿਹੜੇ ਆਹ ਖੜੇ ਜਿਹੜੇ ਅਸੀਂ ਐਡ ਪੜ੍ਹ ਕੇ ਕਹਿ ਦਿੰਦੇ ਵੀ ਲੈ ਉੱਥੇ, ਜਦੋਂ ਇਹ ਹੈ ਵੀ ਹੈ ਸਾਡੇ 'ਚ ਵੀ ਅਸੀਂ ਅਖਬਾਰ 'ਤੇ ਐਡ ਪੜ੍ਹੀ, ਕੁੜੀ ਅਮਰੀਕਾ ਜਾਣ ਸਿਟੀ, ਮੁੰਡਾ ਕੈਨੇਡਾ ਜਾਣ ਸਿਟੀ, ਅਖਬਾਰ 'ਤੇ ਪੜ੍ਹਿਆ, ਫੋਨ ਲਾਇਆ, ਫਸ ਗਏ, ਪੈਸੇ ਲੁੱਟ ਗਏ। ਕਹਿਣਾ ਚਾਹਣਾ ਬਾਈ ਕੁਛ?
ਇਹ ਕਸੂਰ ਹੀ ਇਹਨਾਂ ਦਾ ਨਹੀਂ ਹੈਗਾ, ਕਸੂਰ ਸਾਡਾ ਜਿਹੜਾ ਅਸੀਂ ਇਹਨਾਂ ਕੋਲ ਜਾਂਦੇ ਹਾਂ, ਠੀਕ ਹੈ।
ਹੂੰ ਹੂੰ ਹੂੰ
ਚੱਪਲਾਂ ਦਾ ਸਾਡੇ ਮੂੰਹ ਤੇ ਪੈਣ ਵਾਲੀਆਂ ਵੀ ਇਹਨਾਂ ਕੋਲ ਅਸੀਂ ਜਾਂਦੇ ਹਾਂ, ਠੀਕ ਹੈ।
ਹੂੰ ਹੂੰ
ਇਹ ਇਕੱਲਾ ਸਾਡਾ ਨਹੀਂ, ਇਹ ਸਾਰੇ ਇੰਡੀਆ ਦਾ, ਸਾਰੇ ਪੰਜਾਬ ਦਾ ਕਸੂਰ ਆ ਜਿਹੜਾ ਇਹਨਾਂ ਕੋਲ ਇਹਨਾਂ ਕੋਲ ਬੇਗ ਇਹਨਾਂ ਕੋਲ ਪੈਸੇ ਜਿਹੜੇ ਵਾਧੂ ਆ ਨਾ ਸਾਡੇ ਕੋਲ ਪੈਸੇ, ਤਾਂ ਅਸੀਂ ਇਹਨਾਂ ਨੂੰ ਦੇਣ ਜਾਂਦੇ ਹਾਂ।
ਹੂੰ ਹੂੰ ਬਿਲਕੁਲ, ਇਹ ਚੀਜ਼ ਦੇਖੋ, ਤੁਹਾਨੂੰ ਜਿਹੜਾ ਅੱਜ ਇਹ ਰਿਐਲਿਟੀ ਦੇ ਵਿੱਚ ਮੈਂ ਦਿਖਾਇਆ, ਅਸਲ ਦੇ ਵਿੱਚ ਦੇਖੋ ਮਲੂਕਾ ਟੀਵੀ ਟੀਮ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਵਿਚੋਲਾ ਸ਼ਬਦ ਮਾੜਾ ਨਹੀਂ ਹੈ, ਵਿਚੋਲੇ ਬਹੁਤ ਚੰਗੇ ਕੰਮ ਕਰਦੇ ਆ, ਪਰ ਕਦੇ ਵੀ ਇਹ ਕੰਮਾਂ 'ਚ ਨਾ ਆਇਆ ਕਰੋ ਜਿੱਥੇ ਤੁਹਾਡੀ ਕੋਈ ਜਾਣ ਪਛਾਣ ਨਹੀਂ ਹੈ। ਐਵੇਂ ਤੁਰੇ ਜਾਂਦੇ ਨੂੰ ਨਾ ਕਹਿ ਦਿਆ ਕਰੋ। ਇਸੇ ਕਰਕੇ ਮੈਸੇਜ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਜਰੂਰ ਤੇ ਵੀਡੀਓ ਨੂੰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।